ਤੁਸੀਂ ਫੋਨ ਸੈੱਟ
ਆਹ ਅਰਬੀ ਆ।
ਪਰ ਇਹ ਜਿੰਨਾ ਚਿਰ ਹਾਂ ਵੀ ਲੱਗੇ ਲੱਗੇ।
ਹੈਗੇ ਗੁਰਪ੍ਰੀਤ ਆਪਣੇ ਆ ਚਾਰ ਬੂਟੇ ਹੈਗੇ ਆਪਣੇ ਸੇਬਾਂ ਦੇ। ਉਹ ਉੱਥੇ ਬੈਠੀਆਂ। ਉਹ ਕੰਮ ਹੀ ਸਾਰੇ ਦੇ ਉਹੀ ਬਸ ਸੁੰਡੀ ਖਾਣੀ ਉਹਨਾਂ ਨੇ, ਜਿਹੜੀਆਂ ਅਸੀਂ ਜ਼ਹਿਰਾਂ ਪਾ ਕੇ ਭਜਾਤੀਆਂ।
ਸਹੀ ਗੱਲ ਆ। ਅੱਗੇ ਨੈਚੁਰਲ ਚੀਜ਼ਾਂ ਸੀ ਜਦੋਂ ਮੇਰੇ ਫਾਦਰ ਸਾਹਿਬ ਛੋਟੇ ਛੋਟੇ।
ਇਹ ਥੋੜਾ ਇਹ ਥੋੜੀ ਛੇਤੀ ਸੀ ਹਜੇ।
ਇੱਕ ਆਹ ਤੋੜ ਲਓ। ਹਾਂ, ਉਹ ਵੀ ਭੱਬੀ ਹੋਈ।
ਜਿਹੜੇ ਅਸੀਂ ਮਾਰਦੇ ਆ, ਗੜੂਆ ਬੈਠਾ ਆ, ਬੈਠਾ ਗੜੂਆ। ਇਹਨਾਂ ਦਾ ਨੀ ਗੜੂਆ ਸੁਣਿਆ ਕਿਤੇ? ਹੈਂ?
ਹਾਏ, ਕਿੱਡਾ ਸੋਹਣਾ, ਹਾਏ।
ਇਹ ਸਾਰੇ ਸਾਰੇ ਜੀ ਬੈਠੇ ਨੇ ਜਿਹੜੇ ਅਸੀਂ ਮਾਰਦੇ ਆ। ਆਹ ਦੇਖਿਆ ਨਾ, ਆ ਜੀ ਫਿਰ ਦੇਖ ਲਿਆ। ਬਸ ਇਹ ਅਸੀਂ ਸਾਡੇ ਖੇਤ ਦੇ ਪਹਿਲਾਂ ਖੇਤ 'ਚ ਹੀ ਪਈ ਆ। ਚ ਪਾਉਣੇ ਅਸੀਂ ਫਿਰ ਉਹਨੂੰ।
ਖਾਦ, ਇਹਨੂੰ ਖਾਦ ਕਹਿ ਸਕਦੇ ਆਪਾਂ।
ਇਹਨੂੰ ਖਾਦ ਕਹਿੰਦੇ ਆ।
ਦੇਸੀ ਖਾਦ।
ਦੇਸੀ।
ਤੇ ਅਸੀਂ ਹਰ ਵਾਰੀ ਵਾਹੁਣੇ ਆ ਇਹਨੂੰ, ਵਾਹੁਣੇ, ਸਮਝਦੇ, ਵਾਹੁਣੇ। ਇਹਨੂੰ ਕੱਦੂ ਕਰ ਕਰਕੇ ਵਾਹੁਣੇ ਆ।
ਹਾਂ, ਕੱਦੂ।
ਤੇ ਆ ਇਹਦੀ ਵੇਖ ਲਾ, ਇਹਦੀ ਕਿੰਨੀ ਵਧੀਆ ਗਰੋਥ ਹੈ ਇਹਦੀ।
ਹਾਂ, ਗਰੋਥ ਇਹਦੀ ਬਹੁਤ ਸੋਹਣੀ ਆ।
ਕਰਨੀ ਇੱਥੇ ਫੁੱਲ ਹੋਰ ਲੱਗੇ, ਹੋਰ ਆ ਜਾਣਗੇ। ਆਹ ਦੇਖ, ਇਹ ਪੱਕੀ ਹੋਈ ਪੁੱਤੇ।
ਪੱਕੀ ਆ ਇਹ, ਨਾ ਤੋੜਾ।
ਨਾ, ਸਾਫ਼ ਕਰਦਾ ਇਹਦੀ ਫਸਲ ਨੂੰ। ਝੋਨੇ ਤੇ ਹੁਮਸ ਬਣੀ ਆ ਜਿਹੜੀ।
ਹਾਂ, ਝੋਨੇ ਦੀ ਸਾਰ ਸਪਰੇ, ਉਧਰ ਵੀ ਝੋਨਾ, ਉਧਰ ਵੀ ਝੋਨਾ।
ਨਹੀਂ ਸਾਰੇ ਪੁੱਤ।
ਉਹ ਕੀ ਫਿਰਦੇ ਵਿੱਚ? ਕਿਹੜੇ? ਵੱਡੇ ਵੱਡੇ ਉਹ।
ਉਹ ਤਾਂ ਜੀ ਖਾਣ ਵਾਲੇ ਆ, ਜੀ ਖਾਂਦੇ, ਗੁੜੋ ਖਾਂਦੇ ਫਿਰਦੇ।
ਇੱਧਰ ਲਾਲ ਮਿਰਚ ਦਾ ਸ਼ਾਟ ਲੈ ਲਾ। ਆਹ ਲਾਲ ਮਿਰਚ ਖੜੀ।
ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਈ ਦਾਇਆ ਖੇਲੇ ਜਗ ਜਗਤ। ਅਸੀਂ ਔਰਗੈਨਿਕ ਖੇਤੀ ਜਿਹੜੀ ਖੇਤੀ ਹੈ ਤਾਂ ਬੜੇ ਮਾਹਰ ਨੇ ਇੱਥੋਂ ਦੇ ਪਿੰਡ ਘੋਲੀਏ ਦੇ ਚਮਕੌਰ ਸਿੰਘ, ਤਾਂ ਉਹਨਾਂ ਦੇ ਸੱਜਣ ਮਿੱਤਰ ਨੇ ਸਰਜੀਤ ਸਿੰਘ ਦੌਧਰ ਤੇ ਰਣਜੀਤ ਸਿੰਘ ਹਠੂਰ ਜੀ ਪਹੁੰਚੇ ਨੇ, ਸਬਜ਼ੀ ਲੈਣ ਵੀ ਆਏ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਨੇ। ਉਹਨਾਂ ਦੀ ਡਾਕਟਰੀ ਲਾਈਨ ਹੈ, ਉਹਨਾਂ ਨੂੰ ਥੋੜੀ ਜਾਣਕਾਰੀ ਵੀ ਹੁੰਦੀ ਡਾਕਟਰ ਨੂੰ ਵੀ ਇਸ ਵਿਸ਼ੇ ਦੇ ਵਿੱਚ ਵੀ ਜਿਹੜੀ ਆਪਾਂ ਰੇਹਾਂ ਸਪਰੇਆਂ ਵਾਲੀ ਤੇ ਜਿਹੜੀ ਔਰਗੈਨਿਕ ਖੇਤੀ ਬਿਨਾਂ ਰੇਹ ਸਪਰੇਅ ਤੋਂ, ਉਹਦੇ ਵਿੱਚ ਕੀ ਅੰਤਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ।
ਸਰ, ਤੁਹਾਡਾ ਪੇਸ਼ਾ ਡਾਕਟਰੀ ਦਾ ਹੈ, ਤੇ ਮਤਲਬ ਵੀ ਜਿਹੜੀ ਆਪਾਂ ਹੁਣ ਅੱਜ ਕੱਲ੍ਹ ਜ਼ਹਿਰ ਦੇ ਰਹੇ ਆ ਸਬਜ਼ੀਆਂ ਦੇ ਵਿੱਚ, ਲੋਕ ਲਾਲਚ ਕਰ ਰਹੇ, ਪੈਸੇ ਦਾ ਲਾਲਚ ਕਰ ਰਹੇ ਆ, ਆਪਾਂ ਨੂੰ ਜ਼ਹਿਰ ਘੋਲ ਘੋਲ ਦੇ ਰਹੇ ਆ। ਇੱਥੋਂ ਇੱਕ ਚਮਕੌਰ ਸਿੰਘ ਆਪਣਾ ਘੋਲੀਏ ਦੇ, ਉਹ ਇੱਕ ਬਿਨਾਂ ਰੇਹ ਸਪਰੇਅ ਤੋਂ ਯਾਨੀ ਕਿ ਆਪ ਦੀਆਂ ਖੁਦ ਦੀਆਂ ਖਾਦਾਂ ਤਿਆਰ ਕਰਕੇ ਸਬਜ਼ੀ ਕਾਸ਼ਤ ਕਰਦੇ ਆ। ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ, ਪਹਿਲਾਂ ਤਾਂ ਇਹ ਹੈ ਗੁਰਪ੍ਰੀਤ ਸਿੰਘ, ਮੈਂ ਨਾ ਮਨੋਵਿਗਿਆਨ ਦਾ, ਬੱਚਿਆਂ ਦੇ ਮਨੋਵਿਗਿਆਨ ਦਾ ਡਾਕਟਰ ਹਾਂ।
ਜੀ।
ਕਿਉਂਕਿ ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਹੈ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਹਾਂਜੀ। ਸਾਡੀ ਗੁਰਬਾਣੀ ਇਹ ਤਿੰਨ ਗੱਲਾਂ ਦੇ ਸਿਧਾਂਤਾਂ ਦਾ ਸਾਨੂੰ ਸੁਨੇਹਾ ਦਿੰਦੀ ਹੈ ਕਿ ਤੁਸੀਂ ਹਵਾ ਨੂੰ ਸਾਫ਼ ਸੁਥਰਾ ਰੱਖੋ, ਵਾਤਾਵਰਨ ਸਾਫ਼ ਸੁਥਰਾ ਹੋਵੇ, ਪਾਣੀ ਸਾਡਾ ਸਾਫ਼ ਸੁਥਰਾ ਹੋਵੇ ਤੇ ਧਰਤੀ ਸੋਹਣੀ ਹੋਵੇ, ਖੁਸ਼ਹਾਲ ਹੋਵੇ। ਇਹ ਤਿੰਨੇ ਚੀਜ਼ਾਂ ਸਾਡੇ ਪੰਜਾਬ ਦੇ ਕਿਸਾਨ ਨੇ ਇਹਨਾਂ ਦਾ ਬੇੜਾ ਗਰਕ ਕਰ ਦਿੱਤਾ। ਰੇਹ, ਖਾਦਾਂ, ਸਪਰੇਅ, ਅੰਨ੍ਹੇ ਵਾਹ ਇਸ ਫਸਲਾਂ ਦੇ ਉੱਤੇ ਸਪਰੇਅ ਹੋ ਰਹੀ ਆ ਤੇ ਜ਼ਹਿਰਾਂ ਖਾ ਰਹੇ ਹਾਂ ਅਸੀਂ। ਉਹ ਜ਼ਹਿਰਾਂ ਸਾਡੇ ਸਰੀਰ ਦੇ ਵਿੱਚ ਜਦੋਂ ਜਾਂਦੀਆਂ ਨੇ, ਬਲੱਡ 'ਚ ਪਹੁੰਚਦੀਆਂ ਨੇ ਤੇ ਅਸੀਂ ਅਨੇਕਾਂ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਾਂ। ਸਭ ਤੋਂ ਵਧੀਆ ਗੱਲ ਜਿਹੜੀ ਚਮਕੌਰ ਸਿੰਘ ਦੀ ਸਾਨੂੰ ਲੱਗਦੀ ਆ, ਸਾਡਾ ਪਰਮ ਪਿਆਰਾ ਮਿੱਤਰ ਆ ਇਹ, ਇਹ ਔਰਗੈਨਿਕ ਖੇਤੀ ਕਰਦਾ, ਕੁਦਰਤੀ ਖੇਤੀ, ਜਿਹੜੀ ਉਹ ਖੇਤੀ ਜਿਹਨੇ ਸਾਨੂੰ ਹਮੇਸ਼ਾ ਤੰਦਰੁਸਤੀ ਦਿੱਤੀ ਆ, ਸਾਡੇ ਸਰੀਰ ਨੂੰ ਤੰਦਰੁਸਤ ਰੱਖਿਆ, ਸਾਡੇ ਮਨ ਨੂੰ ਤੰਦਰੁਸਤ ਰੱਖਿਆ, ਸਾਡੇ ਵਿਚਾਰ ਸ਼ੁੱਧ ਬਣੇ ਨੇ। ਜੇ ਅਸੀਂ ਬਹੁਤੀਆਂ ਸਪਰੇਆਂ ਵਾਲੀਆਂ, ਖਾਦਾਂ ਵਾਲੀਆਂ ਇਹ ਅਸੀਂ ਸਬਜ਼ੀਆਂ ਖਾਵਾਂਗੇ ਤਾਂ ਇੱਕ ਨਾ ਇੱਕ ਦਿਨ ਅਸੀਂ ਬਿਮਾਰ ਹੋ ਜਾਣਾ। ਤੇ ਸਾਡੇ ਪੰਜਾਬ ਦੇ ਲੋਕ ਜਿਹੜੇ ਸਾਡੇ ਵੱਡ ਵਡੇਰੇ ਸੀ, ਬਜ਼ੁਰਗ ਸੀ, ਉਹਨਾਂ ਨੇ ਸਾਨੂੰ ਕਿੰਨਾ ਵਧੀਆ ਵਾਤਾਵਰਨ ਛੱਡ ਕੇ ਗਏ, ਕਿੰਨਾ ਸਾਫ਼ ਸੁਥਰਾ ਸਾਨੂੰ ਪਾਣੀ ਦੇ ਕੇ ਗਏ, ਕਿੰਨੀ ਵਧੀਆ ਧਰਤੀ ਦੇ ਕੇ ਗਏ। ਅਸੀਂ ਇਹਨਾਂ ਦਾ ਕੋਈ ਧਿਆਨ ਨਹੀਂ ਰੱਖਿਆ। ਅੱਜ ਅਸੀਂ, ਸਰਦਾਰ ਰਣਜੀਤ ਸਿੰਘ ਮੇਰੇ ਨਾਲ ਨੇ ਅਟੂਰ ਵਾਲੇ, ਅਸੀਂ ਇੱਕ ਬੀੜਾ ਚੁੱਕਿਆ ਹੋਇਆ ਲੋਕਾਂ ਨੂੰ ਸੁਚੇਤ ਕਰਨ ਦਾ। ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਥਾਂ ਥਾਂ ਤੇ ਜਾ ਕੇ, ਚਾਹੇ ਉਹ ਸਕੂਲਾਂ ਦੇ ਵਿਦਿਆਰਥੀ ਹੋਣ, ਕਾਲਜ ਦੇ ਵਿਦਿਆਰਥੀ ਹੋਣ, ਪਿੰਡਾਂ ਦੇ ਲੋਕ ਹੋਣ, ਪਿੰਡਾਂ ਦੇ ਨੌਜਵਾਨ ਹੋਣ, ਸੱਥਾਂ ਵਿੱਚ ਜਾਣ ਦਾ ਅਸੀਂ ਪ੍ਰੋਗਰਾਮ ਬਣਾ ਰਹੇ ਹਾਂ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਧਰਤੀ ਸਾਡੀ ਵੀਰਾਨ ਹੋ ਰਹੀ ਆ, ਬੰਜਰ ਹੋ ਰਹੀ ਆ, ਅਸੀਂ ਉਹਨੂੰ ਤੰਦਰੁਸਤ ਰੱਖ ਸਕੀਏ। ਇਹ ਸਾਡਾ ਉਦੇਸ਼ ਆ ਅੱਜ ਦੇ ਸਮੇਂ, ਅੱਜ ਦੀ ਗੱਲ ਦਾ।
ਸੋ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ। ਹੁਣ ਸਾਡੇ ਨਾਲ ਰਣਜੀਤ ਸਿੰਘ ਜੀ ਵੀ ਮੌਜੂਦ ਨੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਰੀ ਸ਼ਰਟ, ਸੋਹਣਾ ਮੁਖੜਾ, ਚਿਹਰੇ ਤੇ ਲਾਲੀ।
ਧੰਨਵਾਦ ਜੀ, ਧੰਨਵਾਦ।
ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਚਮਕੌਰ ਸਿੰਘ ਦੇ ਖੇਤਾਂ 'ਚ ਆਏ ਆ, ਜਗਰਾਉਂ ਤੋਂ ਚੱਲ ਕੇ ਆਏ ਆ, ਡਾਕਟਰ ਸਾਹਿਬ ਮੋਗੇ ਤੋਂ ਆਏ ਨੇ।
ਅਸੀਂ ਮਹੀਨੇ ਕੁ ਬਾਅਦ ਗੇੜਾ ਮਾਰਦੇ ਹਾਂ। ਜਿਵੇਂ ਔਰਗੈਨਿਕ ਸਬਜ਼ੀਆਂ ਉਹ ਸਾਨੂੰ ਇੱਥੋਂ ਹੀ ਮਿਲਦੀਆਂ ਨੇ। ਇਹ ਅਪਣਾਏ ਹੋਏ ਨੇ ਔਰਗੈਨਿਕ ਖੇਤੀ ਨੂੰ ਚਮਕੌਰ ਸਿੰਘ ਜੀ। ਇੱਕ ਵਧੀਆ ਕਿਸਾਨ ਦੇ ਚਿਹਰੇ ਨੂੰ ਅਸੀਂ ਦੇਖਣ ਆਉਂਦੇ ਹਾਂ ਤੇ ਉਹਨਾਂ ਦਾ ਆਲਾ ਦੁਆਲਾ ਜਿਹੜਾ ਬਿਨਾਂ ਰੇਹਾਂ ਸਪਰੇਆਂ ਤੋਂ ਸਿਰਜਿਆ ਹੋਇਆ ਉਹਨਾਂ ਨੇ। ਉਹਨਾਂ ਨੇ ਗੰਨੇ ਵੀ ਲਾਏ ਹੋਏ ਆ, ਉਹਨਾਂ ਨੇ ਕਰੇਲੇ ਵੀ ਲਾਏ ਹੋਏ ਆ, ਆਲੂ ਵੀ ਬੀਜਦੇ ਆ, ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਸਾਰੀਆਂ ਸਾਨੂੰ ਇੱਥੋਂ ਮਿਲ ਜਾਂਦੀਆਂ ਤੇ ਬੜਾ ਵਧੀਆ ਲੱਗਦਾ ਕਿ ਕੋਈ ਤਾਂ ਹੈ ਪੰਜਾਬੀ ਕਿਸਾਨ ਕਹਾਉਣ ਵਾਲਾ ਬੰਦਾ, ਜਿਹਦੇ ਅਸੀਂ ਦਰਸ਼ਨ ਕਰਨ ਵੀ ਆਉਂਦੇ ਹਾਂ ਤੇ ਉਹਨਾਂ ਦੇ ਕਿਰਤ ਦੇ ਦਰਸ਼ਨ ਕਰਨ ਵੀ ਆਉਂਦੇ ਹਾਂ। ਤੇ ਸਾਨੂੰ ਬੜਾ ਵਧੀਆ ਲੱਗਦਾ ਕਿ ਸਾਨੂੰ ਚੰਗੀਆਂ ਚੀਜ਼ਾਂ ਜਿਹੜੀਆਂ ਵਿਸਰ ਚੱਲੀਆਂ ਨੇ, ਖਤਮ ਹੋ ਚੱਲੀਆਂ ਨੇ, ਉਹਨਾਂ ਨੂੰ ਬਚਾਉਣ ਦਾ ਉਪਰਾਲਾ ਜਿਹੜੇ ਚਮਕੌਰ ਸਿੰਘ ਜੀ ਕਰ ਰਹੇ ਨੇ। ਤੇ ਬੜਾ ਵਧੀਆ ਲੱਗਦਾ ਕਿ ਬਾਕੀ ਪੰਜਾਬ ਵੀ, ਬਾਕੀ ਕਿਸਾਨ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨ। ਇਹ ਆਪਣੀ ਫਸਲ ਨੂੰ ਅੱਗ ਵੀ ਨਹੀਂ ਲਾਉਂਦੇ ਔਰ ਰੇਹ ਸਪਰੇਅ ਵੀ ਨਹੀਂ ਪਾਉਂਦੇ, ਦੇਸੀ ਤਰੀਕਿਆਂ ਦੇ ਨਾਲ ਆਪਣੀਆਂ ਸਪਰੇਆਂ ਤਿਆਰ ਕਰਦੇ ਆ ਔਰਗੈਨਿਕ।
ਜਿਵੇਂ ਕਿ ਅੱਜ ਤੋਂ ਪਿਛਲੇ ਸਮੇਂ ਪਿਛੋਕੜ 'ਚ, ਪਿਛਲੇ ਸਮੇਂ 'ਚ ਜਾ ਵੜੀਏ ਵੀ ਉਦੋਂ ਮਤਲਬ ਕੋਈ ਰੇਹ ਨਹੀਂ ਹੁੰਦੀ, ਕੋਈ ਸਪਰੇਅ ਨਹੀਂ ਹੁੰਦੀ, ਕੁਛ ਵੀ ਨਹੀਂ ਹੁੰਦੀ ਸੀ। ਉਦੋਂ ਜਿਹੜੀ ਨੈਚੁਰਲ ਖਾਦ ਖੇਤੀ ਦੀ ਭਿੰਨਤ ਦੇ ਵਿੱਚ ਹੁੰਦੀ ਸੀ ਆਪਣੀ, ਯਾਨੀ ਕਿ ਉਹੀ ਵਰਤੋਂ ਕਰਦੇ ਸੀ। ਇਹਨਾਂ ਨੇ ਵੀ ਬੀੜਾ ਉਹੀ ਪੁਰਾਣਾ ਕਲਚਰ ਚੱਕਿਆ ਹੋਇਆ।
ਬਿਲਕੁਲ ਜੀ, ਇਹ ਮਿੱਤਰ ਕੀੜਿਆਂ ਬਾਰੇ ਵੀ ਦੱਸਦੇ ਆ।
ਹਾਂਜੀ।
ਜਦੋਂ ਅਸੀਂ ਰੇਹ ਸਪਰੇਅ ਨਹੀਂ ਸੀ ਕਰਦੇ ਤਾਂ ਕੁਦਰਤ ਨੇ, ਰੱਬ ਨੇ, ਪ੍ਰਮਾਤਮਾ ਨੇ ਮਿੱਤਰ ਕੀੜੇ ਪੈਦਾ ਕੀਤੇ ਸੀ। ਜਿਹੜੇ ਦੁਸ਼ਮਣ ਕੀੜੇ ਨੇ ਫਸਲਾਂ ਨੂੰ ਖਾਂਦੇ ਆ ਤੇ ਸਾਡੇ ਮਿੱਤਰ ਕੀੜੇ ਉਹਨਾਂ ਨੂੰ ਖਤਮ ਕਰਨ ਲੱਗੇ ਹੋਏ ਸੀ। ਜਦੋਂ ਅਸੀਂ ਰੇਹਾਂ ਸਪਰੇਆਂ ਕਰਦੇ ਆ ਤਾਂ ਉਹ ਮਿੱਤਰ ਕੀੜੇ ਮਰ ਜਾਂਦੇ ਆ ਤੇ ਜਿਹੜੇ ਦੁਸ਼ਮਣ ਕੀੜੇ ਆ ਉਹ ਘੱਟ ਮਰਦੇ ਆ। ਇਸ ਕਰਕੇ ਜਿਹੜੇ ਖੇਤਾਂ ਦੇ ਵਿੱਚ ਸਪਰੇਅ ਕਰਨ ਲੱਗ ਜਾਂਦੇ ਆ ਤਾਂ ਉੱਥੇ ਜ਼ਿਆਦਾ ਨੁਕਸਾਨ ਕਰਦੇ ਆ ਜਿਹੜੇ ਦੁਸ਼ਮਣ ਕੀੜੇ ਆ ਫਸਲਾਂ ਦਾ। ਇਸ ਕਰਕੇ ਬਹੁਤ ਜ਼ਿਆਦਾ ਮਾਤਰਾ 'ਚ ਰੇਹਾਂ ਸਪਰੇਆਂ ਕਰਨੀਆਂ ਪੈਂਦੀਆਂ ਤੇ ਬਹੁਤ ਵੱਡੇ ਲੈਵਲ ਤੇ ਪੰਜਾਬ ਦਾ ਜਿਹੜਾ ਦ੍ਰਿਸ਼ ਸੀਗਾ ਉਹ ਖਤਮ ਹੋ ਰਿਹਾ, ਪਰ ਚਮਕੌਰ ਸਿੰਘ ਉਹਨਾਂ ਨੇ ਇਹਨੂੰ ਬਚਾਇਆ। ਅਸੀਂ ਇਹੋ ਜਿਹੇ ਕਿਸਾਨਾਂ ਕੋਲੇ ਚੱਲ ਕੇ ਆਉਂਦੇ ਹਾਂ ਤਾਂ ਕਿ ਇਹਨਾਂ ਨੂੰ ਵੀ ਹੌਸਲਾ ਮਿਲੇ ਕਿ ਜਿਹੜੀ ਉਤਪਾਦਨ ਅਸੀਂ ਕਰਦੇ ਹਾਂ ਉਹਨੂੰ ਖਰੀਦਣ ਵਾਲੇ ਲੋਕ ਵੀ ਆਉਂਦੇ ਆ।
ਸੋ ਅਸੀਂ ਇਹ ਸੀ ਸਾਡੇ ਨਾਲ ਸਾਥੀ ਸਾਡੇ, ਇਹਨਾਂ ਨਾਲ ਗੱਲਬਾਤ ਕੀਤੀ, ਜਿਹੜੇ ਕਿ ਕੁਦਰਤੀ ਖੇਤੀ ਵੱਲ ਯਾਨੀ ਕਿ ਵੀ ਧਿਆਨ ਦੇ ਰਹੇ ਵੀ ਜਿਹੜਾ ਪਿਛਲਾ ਸਮਾਂ ਸੀ ਉਸੇ ਖੇਤੀ ਨੂੰ ਦੁਬਾਰਾ ਹੀ ਕਹਿੰਦੇ ਵੀ ਫੇਰ ਮੁੜ ਤੋਂ ਸੁਰਜੀਤ ਕਰਨਾ ਚਾਹੀਦਾ। ਕਿਸਾਨ ਭਰਾਵਾਂ ਨੂੰ ਅਪੀਲ ਕੀਤੀ ਹੈ ਵੀ ਜਿਹੜੀਆਂ ਆਪਣੇ ਫਸਲਾਂ ਦੂਜੀਆਂ ਝੋਨੇ ਦਾ, ਜਿਵੇਂ ਝੋਨਾ ਪਾਣੀ ਬਹੁਤ ਯਾਨੀ ਕਿ ਵੀ ਲੈ ਰਿਹਾ, ਇਸ ਤਰ੍ਹਾਂ ਜਿਹੜੀਆਂ ਇਹਨਾਂ ਨੇ ਜਿਵੇਂ ਚਮਕੌਰ ਸਿੰਘ ਦੇ ਖੇਤਾਂ ਦਾ ਅਸੀਂ ਦੌਰਾ ਕੀਤਾ, ਇੱਕ ਖੇਤ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਕਿੰਨੇ ਕੁ ਪ੍ਰਕਾਰ ਦੀਆਂ ਸਬਜ਼ੀਆਂ ਬੀਜੀਆਂ ਹੋਈਆਂ, ਇੱਕੋ ਜਗ੍ਹਾ ਦੇ ਵਿੱਚ ਹਜ਼ਾਰਾਂ ਹਜ਼ਾਰਾਂ ਤਰ੍ਹਾਂ ਦੀਆਂ ਸਬਜ਼ੀਆਂ ਬੀਜੀਆਂ ਹੋਈਆਂ। ਬਹੁਤ ਸੋਹਣੀ ਕਾਸ਼ਤ ਕਰ ਰਹੇ, ਬਿਨਾਂ ਰੇਹਾਂ ਸਪਰੇਆਂ ਤੋਂ ਕਰਦੇ ਆ। ਤਾਂ ਆਪਾਂ ਨੂੰ ਅਪੀਲ ਅਸੀਂ ਫਿਰ ਦੁਬਾਰਾ ਕਰ ਰਹੇ ਹਾਂ Sanjha Punjab News ਚੈਨਲ ਤੇ ਗੁਰਪ੍ਰੀਤ ਸਿੰਘ ਦੀ ਫੇਸਬੁੱਕ ਆਈਡੀ ਤੇ ਇਹੀ ਸੱਜਣ ਮਿੱਤਰਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀਆਂ ਆਪਣੀ ਔਰਗੈਨਿਕ ਖੇਤੀ ਹੈ ਉਸੇ ਨੂੰ ਜਾਣੀ ਕਿ ਉਪਜਾਊ ਕੀਤਾ ਜਾਵੇ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾ ਸਕੇ।
ਤੁਸੀਂ ਦੋਸਤੋ ਸਾਡੇ ਨਾਲ ਜੁੜੇ ਹੋ Sanjha Punjab News ਚੈਨਲ ਨਾਲ। ਅੱਜ ਅਸੀਂ ਤੁਹਾਨੂੰ ਇੱਕ ਮਹਾਨ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਕੁਦਰਤੀ ਖੇਤੀ ਨਾਲ ਬਹੁਤ ਪ੍ਰੇਮ ਹੈ, ਬੜੇ ਲੰਮੇ ਅਰਸੇ ਤੋਂ ਪ੍ਰੇਮ ਹੈ, ਕੋਈ ਦੱਸਣ ਦੇ ਮੁਹਤਾਜ ਨਹੀਂ। ਚਮਕੌਰ ਘੋਲੀਆ। ਅਕਸਰ ਹੀ ਇਹ ਫਰੀਦਕੋਟ ਵੀ ਫੁੱਕੀ ਚੌਂਕ ਗੁਰਦੁਆਰਾ ਸਾਹਿਬ ਦੇ ਕੋਲ, ਮਤਲਬ ਵੀ ਉੱਥੇ ਸਬਜ਼ੀਆਂ ਜਿਹੜੀਆਂ ਬਿਨਾਂ ਰੇਹਾਂ ਸਪਰੇਹਾਂ ਤੋਂ ਆ, ਕਾਸ਼ਤ ਕਰਕੇ ਉੱਥੇ ਵੇਚਦੇ ਨੇ। ਤੇ ਅਸੀਂ ਇਹਨਾਂ ਦੇ ਖੇਤਾਂ ਦੇ ਵਿੱਚ ਵੀ ਪਹੁੰਚੇ, ਅਸੀਂ ਦੇਖਣਾ ਚਾਹੁੰਦੇ ਸੀ ਵਾਕਈ ਯਾਨੀ ਕਿ ਵੀ ਇਹ ਬਿਨਾਂ ਰੇਹ ਸਪਰੇਅ ਖਾਦਾਂ ਤੋਂ ਜਿਹੜੀਆਂ ਸਬਜ਼ੀਆਂ ਤਿਆਰ ਕਰਦੇ ਨੇ। ਤਾਂ ਅਸੀਂ ਅੱਜ ਉਹਨਾਂ ਕੋਲ ਮੌਜੂਦ ਦੇਖਿਆ ਤੇ ਵਾਕਈ ਬਹੁਤ ਮਨ ਨੂੰ ਸਕੂਨ ਮਿਲਿਆ। ਤਾਂ ਅਸੀਂ ਵੀ ਚਾਹੁੰਦੇ ਹਾਂ ਵੀ ਤੁਹਾਨੂੰ ਇਹੋ ਜਿਹੇ ਇਨਸਾਨ ਦੇ ਦਰਸ਼ਨ ਕਰਾਈਏ। ਤੋ ਸਾਡੇ ਨਾਲ ਨੇ ਚਮਕੌਰ ਸਿੰਘ ਘੋਲੀਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਭ Sanjha Punjab News ਟੀਮ ਦਾ ਜੀ ਆਇਆਂ ਨੂੰ, ਸਾਡੇ ਖੇਤ 'ਚ ਆਉਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ।
ਸਰ, ਗੱਲ ਕਰਦੇ ਹਾਂ ਆਪਾਂ ਖੇਤੀ ਦੀ, ਵੀ ਜਿਹੜਾ ਤੁਹਾਨੂੰ ਸ਼ੌਂਕ ਹੈ ਖੇਤੀ ਦਾ, ਜਿਹੜੀਆਂ ਬਿਨਾਂ ਰੇਹਾਂ ਸਪਰੇਹਾਂ ਤੋਂ, ਕਿਵੇਂ ਸ਼ੌਂਕ ਪੈਦਾ ਹੋਇਆ?
ਇਹ ਸਾਰਾ ਅਸੀਂ ਨਾ ਛੋਟੇ ਕਿਸਾਨ ਹੈ ਤੇ ਅਸੀਂ ਮੁੱਢ ਕਦੀਮ ਤੋਂ ਸਬਜ਼ੀ ਲਾਉਂਦੇ ਸੀਗੇ। ਤੇ ਸਬਜ਼ੀ ਜਦੋਂ ਲਾਉਂਦੇ ਸੀਗੇ, ਕਿਉਂਕਿ ਸਬਜ਼ੀ ਅੱਗੇ ਲਾਉਂਦੇ ਸੀਗੇ ਰਸਾਇਣਿਕ ਖਾਦਾਂ ਵਾਲੀ, ਤੇ ਉਹ ਮੰਡੀ ਸਿੱਟ ਕੇ ਆਉਣੀ ਪੈਂਦੀ ਸੀਗੀ। ਮੰਡੀ 'ਚ ਕਿਤੇ ਭਾਅ ਮਿਲ ਗਿਆ, ਕਿਤੇ ਨਾ ਮਿਲਿਆ। ਤੇ ਕਿਉਂਕਿ ਗੁਰਪ੍ਰੀਤ, ਜਦੋਂ ਬੰਦਾ ਘਰੋਂ ਸ਼ਹਿਰ ਜਾਂਦਾ, ਉੱਥੇ ਚੰਗੇ ਬੰਦੇ ਨਾਲ ਮੇਲ ਹੁੰਦਾ। ਸੋ ਉੱਥੇ ਕਈ ਗੱਲਾਂ ਮਤਲਬ ਮਨ 'ਚ ਆਉਂਦੀਆਂ ਸੀ, ਮਿਲਦੇ ਸੀ ਬੰਦਿਆਂ ਨੂੰ ਵੀ ਕਿਉਂ ਨਹੀਂ ਜਿਹੜੇ ਮਤਲਬ ਆਪਾਂ ਮਿਡਲਮੈਨ ਕਿਵੇਂ ਘਟਾਈਏ, ਵੀ ਆਪਾਂ ਕਸਟਮਰ ਤੇ ਕਿਸਾਨ ਸਿੱਧਾ ਕਿਵੇਂ ਵੇਚੀਏ। ਇਹ ਜਿਹੀਆਂ ਗੱਲਾਂ ਹੁੰਦੀਆਂ ਹੁੰਦੀਆਂ ਅਸੀਂ ਸੁਸਾਇਟੀ ਬਣਾਈ ਇੱਕ। ਸੁਸਾਇਟੀ ਭਾਵੇਂ ਸਫਲ ਤਾਂ ਨਹੀਂ ਹੋ ਸਕੀ, ਪਰ ਸਾਨੂੰ ਸਿੱਖਣ ਨੂੰ ਬਹੁਤ ਮਿਲਿਆ। ਤੇ ਉਹਦੇ ਵਿੱਚੋਂ ਹੀ ਫਿਰ ਇਹ ਗੱਲ ਨਿਕਲੀ ਵੀ ਜਿਹੜੀ ਇਹ ਖੇਤੀ ਰਸਾਇਣਿਕ, ਇਹਦਾ ਭਵਿੱਖ ਨਹੀਂ ਗਾ, ਇਹਦਾ ਕੋਈ ਫਿਊਚਰ ਨਹੀਂ ਗਾ। ਇਹ ਅੱਜ ਵੀ ਡਿੱਗੀ, ਕੱਲ੍ਹ ਵੀ ਡਿੱਗੀ, ਕਿਉਂਕਿ ਇਹ ਸਾਰੀ ਖੇਤੀ ਸਰਕਾਰੀ ਸਪੋਰਟ ਤੇ ਹੋ ਰਹੀ ਆ। ਜਿੰਨੀਆਂ ਖਾਦਾਂ ਤੇ ਸਬਸਿਡੀ ਆ, ਬਿਜਲੀ ਮੁਫਤ ਦਿੱਤੀ ਜਾ ਰਹੀ ਆ, ਮੰਡੀਕਰਨ ਇਹਦੇ ਮੁਤਾਬਕ ਆ, ਬਿਜਲੀ ਇਹਦੇ ਮੁਤਾਬਕ ਆਉਂਦੀ ਆ। ਸੋ ਕਿਉਂ ਨਹੀਂ ਕੋਈ ਹਟ ਕੇ ਕੀਤਾ ਜਾਵੇ, ਜਿਹੜਾ ਸਥਾਈ ਹੋਵੇ, ਜਿਹੜਾ ਰੈਗੂਲਰ ਹੋਵੇ, ਜਿਹੜੀ ਟਿਕਾਊ ਖੇਤੀ ਹੋਵੇ। ਸੋ ਉਹਨੂੰ ਮੱਦੇਨਜ਼ਰ ਕਰਦੇ ਹੋਏ ਅਸੀਂ ਫਿਰ ਕੁਦਰਤੀ ਖੇਤੀ ਨਾਲ ਜੁੜੇ ਆ। ਤਕਰੀਬਨ 2014 ਤੋਂ 10 ਸਾਲ ਹੋ ਗਏ ਆ ਤੇ ਅਸੀਂ ਨਿਰੰਤਰ ਨਿਰੰਤਰ ਚੱਲ ਰਹੇ ਹਾਂ।
ਜੇਕਰ ਗੱਲ ਕਰੀਏ ਆਪਾਂ ਮੁਨਾਫੇ ਦੀ, ਜਿਵੇਂ ਮੁਨਾਫਾ ਜਿਵੇਂ ਕਹਿੰਦੇ ਨੇ ਦੂਜੀ ਖੇਤੀ ਆਪਾਂ ਬੀਜਦੇ ਹਾਂ, ਝੋਨਾ ਬੀਜ ਲਿਆ, ਕਣਕ ਬੀਜ ਲਈ, ਦੋ ਖੇਤੀਆਂ ਤੇ ਕਿਸਾਨ ਨਿਰਭਰ ਹੈ। ਤੁਸੀਂ ਇੰਨੀ ਕਾਸ਼ਤ ਕਰਦੇ ਹੋ ਵੀ ਹਰ ਪ੍ਰਕਾਰ ਦੀ ਤੁਸੀਂ ਸਬਜ਼ੀ, ਮਤਲਬ ਗਿਣਤੀ ਨਹੀਂ ਮੈਥੋਂ ਹੋਈ ਵੀ ਕਿੰਨੇ ਪ੍ਰਕਾਰ ਦੀ ਸਬਜ਼ੀ ਬੀਜ ਰਹੇ ਹੋ। ਕੀ ਤੁਹਾਨੂੰ ਮੁਨਾਫਾ ਕਿੰਨਾ ਕੁ ਮਿਲ ਜਾਂਦਾ ਇਹਦੇ 'ਚ ਤੇ ਮਿਹਨਤ ਕਿੰਨੀ ਕੁ ਲੱਗਦੀ ਹੈ?
ਦੇਖੋ, ਆਪਾਂ ਇਸ ਖੇਤੀ ਨੂੰ ਮੁਨਾਫੇ ਨਾਲ ਟਕਰਾਵਾਂਗੇ ਨਾ, ਫੇਰ ਹੀ ਨਹੀਂ ਖੇਤੀ ਕਰ ਸਕਦੇ। ਇਹ ਖੇਤੀ ਜੁੜੀ ਸਾਡੇ ਸੰਸਕਾਰਾਂ ਨਾਲ, ਇਹ ਖੇਤੀ ਜੁੜੀ ਸਾਡੇ ਸਰੋਤਾਂ ਨਾਲ, ਇਹ ਖੇਤੀ ਜੁੜੀ ਸਾਡੀ ਸਿਹਤ ਨਾਲ।
ਜਦੋਂ ਇਹ ਵਡਮੁੱਲੇ ਮਤਲਬ ਪੈਰਾਮੀਟਰ ਹੋਣ, ਫਿਰ ਪੈਸਾ ਤਾਂ ਇੱਕ ਪਾਸੇ ਆ। ਦੇਖੋ, ਪੈਸਾ ਸਹੂਲਤ ਦੇ ਸਕਦਾ, ਪੈਸਾ ਸੁੱਖ ਨਹੀਂ ਦੇ ਸਕਦਾ। ਸਹੂਲਤ ਤੇ ਸੁੱਖ ਦਾ ਫਰਕ ਆ ਨਾ। ਠੀਕ ਆ, ਸਾਨੂੰ ਟਾਈਮ ਲੱਗਿਆ, ਸਿੱਖਣ ਨੂੰ ਮਿਲਿਆ। ਅਸੀਂ ਕਈ ਮਤਲਬ ਜਿਵੇਂ ਦੇਖੋ, ਤੁਸੀਂ ਸਾਡੇ ਖੇਤ ਆਏ ਆ, ਇਹ ਟੀਮਾਂ, ਇਹ ਚੀਜ਼ਾਂ ਪੈਸੇ ਨਾਲ ਆ ਸਕਦੀਆਂ? ਜਾਂ ਮੈਨੂੰ ਭਾਰਤ ਸਰਕਾਰ ਨੇ ਅਵਾਰਡ ਦਿੱਤਾ ਹੈ, ਉਹ ਚੀਜ਼ਾਂ ਪੈਸੇ ਨਾਲ ਮਿਲ ਸਕਦੀਆਂ? ਜਾਂ ਸਾਨੂੰ ਹੋਰ ਸਨਮਾਨ ਮਿਲ ਰਹੇ ਆ, ਪੈਸੇ ਨਾਲ ਜੋ ਕੰਪੇਅਰ ਕਰਾਂਗੇ, ਪੈਸਾ ਤਾਂ ਸਾਡੀ ਜੀਵਨ 'ਚ ਕੁਛ ਵੀ ਨਹੀਂਗਾ। ਸੋ ਠੀਕ ਆ, ਅੱਜ ਮਤਲਬ ਜਿੱਥੇ ਖੜ੍ਹੇ ਹਾਂ ਅਸੀਂ, ਅੱਜ ਅਸੀਂ ਪੂਰੇ ਪ੍ਰੋਫਿਟ 'ਚ ਆ। ਅੱਜ ਹਰ ਚੀਜ਼ ਸਾਡੀ ਰਿਟੇਲ 'ਚ ਵਿਕਦੀ ਆ, ਰਿਟੇਲ ਦੇ ਵਿੱਚ। ਅਸੀਂ ਉਹਨੂੰ ਬਲਕ 'ਚ ਨਹੀਂ ਵੇਚਦੇ, ਰਿਟੇਲ 'ਚ ਵੇਚਦੇ ਆ। ਇੱਕ ਕਸਟਮਰ ਦਾ ਗਰੁੱਪ ਬਣੇ ਹੋਏ, WhatsApp group ਬਣੇ ਹੋਏ ਆ, ਅਸੀਂ ਮੈਸੇਜ ਪਾ ਦਿੰਦੇ ਹਾਂ ਵੀ ਆਹ ਚੀਜ਼ ਸਾਡੇ ਕੋਲ ਹੈਗੀ ਆ। ਤੇ ਸਾਨੂੰ ਅੱਜ ਮਾਰਕੀਟ ਦੀ ਕੋਈ ਦਿੱਕਤ ਨਹੀਂ। ਮੈਂ ਤੁਹਾਨੂੰ ਹੋਰ ਅਗਲੀ ਗੱਲ ਇਹ ਕਰਨਾ ਵੀ ਅੱਜ ਅਸੀਂ ਹੋਰ ਕਿਸਾਨਾਂ ਨੂੰ ਵੀ ਇੱਕ ਮੰਚ ਦੇ ਸਕਦੇ ਹਾਂ। ਮੈਂ ਨਹੀਂ, ਜਿੱਥੇ ਆਪਾਂ ਮਾਰਕੀਟਿੰਗ ਕਰਦੇ ਹਾਂ, ਉਹ ਹੁਣ ਕਿਉਂਕਿ ਕਸਟਮਰ ਇੰਨਾ ਸਿਆਣਾ ਹੋ ਗਿਆ, ਇੰਨਾ ਉਹ ਪੰਜਾਬ ਨਾਲ ਜੁੜ ਗਿਆ, ਉਹ ਕਹਿੰਦਾ ਸਾਡੀ ਰਸੋਈ ਦਾ ਸਾਰਾ ਸਮਾਨ, ਕਿਚਨ ਦਾ ਸਮਾਨ ਕਿਸਾਨ ਤੋਂ ਲਈਏ।
ਇੱਕ ਹੋਰ ਗੱਲ ਸਾਹਮਣੇ ਆਈ ਹੈ ਘੋਲੀਆ ਸਾਹਿਬ, ਮੰਨ ਲਓ ਜਿਹੜੇ ਤੁਸੀਂ ਕਹਿੰਦੇ ਛੋਟਾ ਪੱਤਾ, ਵੱਡਾ ਪੱਤਾ, ਮਤਲਬ ਇਹਦੇ 'ਚ ਕੀ ਅੰਤਰ ਹੈ, ਕੀ ਮਤਲਬ?
ਦੇਖੋ, ਇਹ ਮੁੱਢ ਕਦੀਮ ਤੋਂ ਹੀ ਸਾਡੀ ਖੇਤੀ ਦੇ ਵਿੱਚ ਵਿਭਿੰਨਤਾ ਸੀਗੀ।
ਵਿਭਿੰਨਤਾ, ਹਾਂਜੀ।
ਵਿਭਿੰਨਤਾ ਮਤਲਬ ਬਹੁ ਫਸਲੀ ਸੀ। ਜਿਵੇਂ ਸਾਡੇ ਹੁੰਦੇ ਅਸੀਂ ਦੇਖਦੇ ਹਾਂ, ਸਾਡੇ ਵੇਝੜ ਹੁੰਦੀ ਸੀ, ਵੇਝੜ। ਵੇਝੜ ਤੋਂ ਭਾਵ ਕਣਕ ਬੀਜਣੀ, ਕਣਕ ਦੇ ਵਿੱਚ ਛੋਲੇ ਸੁੱਟ ਦੇਣੇ, ਕਣਕ ਦੇ ਵਿੱਚ ਹੀ ਅਸੀਂ ਉਦੋਂ ਤਿਲ ਸੁੱਟ ਦੇਣੇ, ਉਹਨੂੰ ਵੇਝੜ ਕਹਿੰਦੇ ਸੀ, ਬਹੁ ਮਤਲਬ ਫਸਲੀ। ਇਵੇਂ ਹੀ ਸਾਡੀ ਖੇਤ ਦੇ ਵਿੱਚ ਕਪਾਹ ਬੀਜਣੀ, ਕਪਾਹ ਦੇ ਵਿੱਚ ਭਿੰਡੀਆਂ ਸੁੱਟ ਦੇਣੀਆਂ, ਕਪਾਹ ਦੇ ਵਿੱਚ ਹਰਹਰ ਬੀਜ ਦੇਣੀ, ਕਪਾਹ ਦੇ ਵਿੱਚ ਟਿੰਡੋ ਬੀਜ ਦੇਣੀ, ਜਾਂ ਕਣਕ ਹੁੰਦੀ ਸੀ, ਕਣਕ ਦੇ ਵਿੱਚ ਅਸੀਂ ਓਲੀਆਂ ਕੱਢਦੇ ਸੀ, ਓਲੀਆਂ ਸਰ੍ਹੋਂ ਦੀਆਂ।
ਸਰ੍ਹੋਂ ਦੀਆਂ ਕੱਢਦੇ।
ਮਤਲਬ ਮਿਕਸ ਖੇਤੀ ਸੀ। ਤੇ ਹੁਣ ਜਾ ਕੇ ਮਤਲਬ ਕਈ ਗੱਲਾਂ ਜਦੋਂ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ, ਪਤਾ ਨਹੀਂ ਸੀ। ਹੁਣ ਜਦੋਂ ਖੇਤ ਜਾ ਕੇ ਪਤਾ ਲੱਗਿਆ, ਦੇਖੋ, ਫਸਲਾਂ ਦੋ ਤਰ੍ਹਾਂ ਦੀਆਂ ਹੁੰਦੀਆਂ, ਨੋਕ ਵਾਲਾ ਪੱਤਾ ਤੇ ਚੌੜਾ ਪੱਤਾ। ਨੋਕ ਵਾਲਾ ਪੱਤੇ 'ਚ ਬਹੁਤੀਆਂ ਅਨਾਜ ਵਾਲੀਆਂ ਫਸਲਾਂ ਆ ਜਾਂਦੀਆਂ, ਜਿਵੇਂ ਮੱਕੀ ਆ, ਬਾਜਰਾ ਹੈ, ਕਣਕ ਆ, ਝੋਨਾ ਹੈ, ਮਤਲਬ ਜਿਵੇਂ ਜਿਵੇਂ। ਤੇ ਦੇਖੋ, ਇਹ ਅਨਾਜ ਵਾਲੀਆਂ ਫਸਲਾਂ ਧਰਤੀ ਮਾਂ ਚੋਂ ਕੁਛ ਲੈਂਦੀਆਂ ਤੇ ਜਿਹੜੀਆਂ ਚੌੜੇ ਪੱਤੇ ਵਾਲੀਆਂ ਚੀਜ਼ਾਂ ਉਹ ਧਰਤੀ ਮਾਂ ਨੂੰ ਦਿੰਦੀਆਂ। ਤੇ ਉਹਦਾ ਪੂਰਾ ਸੁਮੇਲ ਖੇਤ 'ਚ ਆਪਾਂ ਬਣਾਇਆ, ਸਾਰੀ ਹਰ ਮਤਲਬ 3 ਏਕੜ ਦੇ ਵਿੱਚ ਪੂਰਾ ਸੁਮੇਲ ਬਣਾਇਆ ਵੀ ਨਾਲੇ ਤਾਂ ਚੌੜਾ ਪੱਤਾ ਹੈ ਤੇ ਨਾਲੇ ਨੋਕ ਵਾਲਾ ਪੱਤਾ। ਝਾੜ ਦੇ ਵਿੱਚ ਮਤਲਬ ਸਾਨੂੰ ਲੱਗਦਾ ਵੀ ਝਾੜ ਦੇ ਵਿੱਚ ਕੋਈ ਫਰਕ ਨਹੀਂ ਪੈਣਾ, ਝਾੜ ਵਧੂਗਾ।
ਉਹਦੇ ਨਾਲ ਮੈਂ ਤੁਹਾਡੀ ਗੱਲ ਟੋਕਣ ਲੱਗਾ ਵੀ ਜਿਵੇਂ ਤੁਸੀਂ ਕਹਿੰਦੇ ਵੀ ਛੋਟਾ ਪੱਤਾ, ਵੱਡਾ ਪੱਤਾ, ਉਹਦੇ 'ਚ ਮੰਨ ਲਓ ਵੀ ਜਿਵੇਂ ਇੱਕ ਪੌਦਾ ਹੈ, ਵੱਡਾ ਹੋ ਗਿਆ, ਛੋਟੇ ਪੌਦੇ ਨੂੰ ਆਕਸੀਜਨ ਉਹਦੀ ਛੋਟਾ ਪੌਦੇ ਖਾਈ ਜਾਂਦਾ ਤੇ
ਬਿਲਕੁਲ, ਬੜਾ ਵਧੀਆ ਸਵਾਲ ਆ, ਪਰ ਇਹ ਨਾ ਗੁਰਪ੍ਰੀਤ ਆ, ਹਰ ਫਸਲ ਦੀ ਆਪਣੀ ਆਪਣੀ ਸਪੇਸ ਆ। ਸਪੇਸ ਆ ਨਾ ਸਮਝ, ਜਿਵੇਂ ਸਾਨੂੰ ਪੰਜ ਤੱਤ ਚਾਹੀਦੇ ਆ, ਹਾਂਜੀ।
ਥੋੜ੍ਹੀ ਦੂਰੀ ਬਣਾਤੀ ਆਪਾਂ।
ਇਵੇਂ ਸਾਡੀ ਬਨਸਪਤੀ ਤੇ ਵੀ ਪੰਜ ਤੱਤ ਲਾਗੂ ਹੁੰਦੇ। ਜਿਵੇਂ ਮੱਕੀ ਦੀ ਸਪੇਸ ਤਾਂਹ ਨੂੰ ਆ, ਜਿਹੜੀ ਘੀਏ ਦੀ ਬੱਲਾਂ ਦੀ ਸਪੇਸ ਥੱਲੇ ਨੂੰ ਆ, ਸਪੇਸ ਦਾ ਫਰਕ ਆ। ਸੋ ਉਹਦਾ ਮਤਲਬ ਬੈਲੈਂਸ ਬਣਾਉਣ ਦੀ ਕੁਦਰਤ ਕੋਸ਼ਿਸ਼ ਕੀਤੀ ਆ ਤੇ ਅਸੀਂ ਕਾਫੀ ਸਫਲ ਹੋਏ ਹਾਂ ਉਹਦੇ ਵਿੱਚ। ਤੇ ਸਾਨੂੰ ਜਿੱਥੇ ਨਦੀਨਾਂ ਤੋਂ ਰਾਹਤ ਮਿਲੀ ਆ ਉਹ ਬੀਜਣ ਨਾਲ, ਸਾਨੂੰ ਉੱਥੇ ਬਿਮਾਰੀਆਂ ਤੋਂ ਰਾਹਤ ਮਿਲੀ ਆ, ਉੱਥੇ ਸਾਨੂੰ ਜ਼ਮੀਨ ਦੀ ਜਿਹੜੀ ਸੀਗੀ ਨਾ ਕਾਰਬਨ ਜ਼ਮੀਨ ਦਾ, ਉਹ ਸਾਨੂੰ ਲੱਗਦਾ ਵੀ ਐਤਕੀ ਜ਼ਮੀਨ ਦਾ ਕਾਰਬਨ ਪਲੱਸ ਹੋਊਗਾ, ਜਿਹੜਾ ਜ਼ਮੀਨ ਦਾ ਕਾਰਬਨ ਜਿਹੜਾ ਆਰਗੈਨਿਕ ਮੈਟਰ ਆ।
ਤੇ ਗੱਲ ਕਰਦੇ ਹਾਂ ਜੀ, ਮੰਨ ਲਾ ਜਿਵੇਂ ਤੁਸੀਂ ਹੁਣ ਖਾਦਾਂ ਦੀ ਆ ਗਈ ਗੱਲ ਹਨਾ, ਖਾਦਾਂ, ਰੇਹਾਂ, ਸਪਰੇਆਂ ਜ਼ਹਿਰੀਲੀਆਂ ਹੁੰਦੀਆਂ। ਤੁਸੀਂ ਮਤਲਬ ਵੀ ਇਹ ਤਾਂ ਆਪਾਂ ਨੂੰ ਖਾਦ ਤਾਂ ਕਰਨੀ ਪੈਂਦੀ, ਕੋਈ ਰੇਹ ਸਪਰੇਅ ਕਰਨੀ ਪੈਂਦੀ, ਤੁਸੀਂ ਫਿਰ ਕਿਸ ਤਰ੍ਹਾਂ ਦੀ ਖਾਦ ਵਰਤੋਂ ਕਰਦੇ ਹੋ?
ਅਸਲ 'ਚ ਅਸੀਂ ਧਰਤੀ ਮਾਂ ਨੂੰ ਸਮਝ ਨਹੀਂ ਸਕੇ। ਆ ਤੁਸੀਂ ਦੇਖੋਗੇ, ਆਹ ਬੈਲੈਂਸ ਆ, ਸੁਮੇਲ ਆ, ਜਿਹੜਾ ਮਤਲਬ ਮੱਕੀ ਆ, ਮੱਕੀ ਦੇ ਨਾਲ ਮੂੰਗੀ ਆ। ਇੱਕ ਗੁਰਪ੍ਰੀਤ, ਮਤਲਬ ਅਸੀਂ ਸਾਰੀ ਖੇਤੀ ਬੈੱਡਾਂ ਤੇ ਕਰਦੇ ਆ, ਮਤਲਬ ਹਾਂ, ਪਾਣੀ ਖਾਲੀ ਦੇ ਵਿੱਚ ਤੇ ਖੇਤੀ ਬੈੱਡਾਂ ਤੇ।
ਵੱਟਾਂ ਬਣਾ ਕੇ।
ਤੇ ਮਤਲਬ ਜਦੋਂ ਅਸੀਂ ਪਾਣੀ ਲਾਉਣੇ ਖੇਤ ਨੂੰ, ਉਦੋਂ ਜ਼ਮੀਨ ਦੀ ਆਕਸੀਜਨ ਬਾਹਰ ਨਿਕਲ ਜਾਂਦੀ ਆ। ਅੱਛਾ। ਉਹਨੂੰ ਮੁੜ ਕੇ ਸਰਵਾਈਵ ਕਰਨ ਵਾਸਤੇ ਗੋਡੀ ਜਾਂ ਅਸੀਂ ਉਹਨੂੰ ਕਿਵੇਂ ਉਹ ਮਤਲਬ ਜ਼ਮੀਨ ਨੂੰ ਪੋਲਾ ਕਰਨਾ ਹੈ। ਹਰ ਪਾਣੀ ਨੇ ਜਦੋਂ ਪਾਣੀ ਲਾਵਾਂਗੇ, ਉਦੋਂ ਜ਼ਮੀਨ ਦੀ ਆਕਸੀਜਨ ਬਾਹਰ ਨਿਕਲੀ ਆ, ਅਸੀਂ ਉਹਨੂੰ ਗੋਡੀ ਨਾਲ, ਕਿਉਂਕਿ ਬਜ਼ੁਰਗ ਕਹਿੰਦੇ ਜਿੰਨੀ ਗੋਡੀ ਓਨੀ ਡੋਡੀ। ਤੇ ਸਾਡੇ ਵਾਸਤੇ ਛੋਟੇ ਔਜ਼ਾਰ ਆ ਜਿਹੜੇ, ਛੋਟੇ ਟੂਲ ਆ ਜਿਹੜੇ ਮਤਲਬ ਹੱਥਾਂ ਨਾਲ ਚਲਾਉਣ ਵਾਲੇ ਆ, ਅਸੀਂ ਉਹਨਾਂ ਨੂੰ ਯੂਜ਼ ਕਰ ਰਹੇ ਹਾਂ, ਜਿਵੇਂ ਬੈਕ
ਜਿਵੇਂ ਪਹਿਲਾਂ ਵਾਲੇ ਸਮੇਂ ਦੇ ਵਿੱਚ ਪਹਿਲਾਂ ਟੂਲ ਆਪਣੇ ਹੱਥੀਂ ਕੰਮ ਕਰਦੇ ਸੀ, ਹੁਣ ਤਾਂ
ਅੱਗੇ ਬਲਦ ਸੀਗੇ, ਹੁਣ ਹੈ। ਸੋ ਇੱਕ ਤਾਂ ਇਹ ਮਤਲਬ ਸਾਨੂੰ ਅਸੀਂ ਸਰਵਾਈਵ ਕੀਤਾ ਵੀ ਅਸੀਂ ਮੱਕੀ ਨੂੰ ਗੋਡੀ ਕੀ ਪਾਣੀ ਲਾਇਆ, ਅਸੀਂ ਕੁਝ ਬਾਅਦ ਅਸੀਂ ਰੂਟਾਵੇਟਰ ਜਾਂ ਤਰਫਾਲੀ, ਹੱਥਾਂ ਨਾਲ ਤਰਫਾਲੀ ਜਾਂ ਗੋਡੀ ਕਰਨੀ ਕਰਨੀ ਹੈ। ਜਾਂ ਅਸੀਂ ਪੱਠੇ ਬੀਜੇ ਆ, ਪੱਠਿਆਂ ਦੇ ਵਿੱਚ ਵੀ ਜਦੋਂ ਪਾਣੀ ਲਾਇਆ, ਜ਼ਮੀਨ ਆਕਸੀਜਨ ਨਿਕਲੀ, ਅਸੀਂ ਉਹਨੂੰ ਆਕਸੀਜਨ ਸਰਵਾਈਵ ਕਰਨ ਵਾਸਤੇ ਜ਼ਮਾਨ ਪੋਲੀ ਕਰਨੀ ਜ਼ਮੀਨ ਨੂੰ।
ਅੱਛਾ ਘੋਲੀਆ ਸਾਹਿਬ, ਇੱਕ ਮੇਰਾ ਸਵਾਲ ਹੋਰ ਮਨ ਦੇ ਵਿੱਚ ਹੈ, ਤੁਸੀਂ ਮੈਂ ਗੱਲ ਕਰਦੇ, ਗੱਲ ਗੱਲ ਦੇ ਵਿੱਚ ਤੁਹਾਡੀ ਮੈਂ ਗੱਲ ਫੜੀ, ਤੁਸੀਂ ਕਹਿੰਦੇ ਸੀ ਵੀ ਮਤਲਬ ਕੱਦੂਆਂ ਦੀ ਵੱਲ ਉਹ 'ਚ ਈਮੇਲ ਫੀਮੇਲ ਦਾ ਅੰਤਰ ਹੁੰਦਾ, ਉਹ ਕੀ ਮਤਲਬ ਹੁੰਦਾ ਜੀ?
ਅਸਲ 'ਚ ਸਾਰੀ ਬਨਸਪਤੀ ਗੁਰਪ੍ਰੀਤ, ਇਕੱਲੀ ਕੱਦੂਆਂ 'ਚ ਨਹੀਂ, ਸਾਰੀ ਬਨਸਪਤੀ ਮੇਲ ਫੀਮੇਲ ਆ। ਅੱਛਾ। ਸਾਰੀ ਬਨਸਪਤੀ ਨੂੰ ਪਰਾਗ ਹੁੰਦਾ, ਜਿਵੇਂ ਮੱਕੀ ਆ, ਮੱਕੀ ਨੂੰ ਵੀ ਮੂਰਤ ਬਣਨੀ ਉੱਪਰ। ਜਦੋਂ ਮੂਰਤ ਨਿਕਲਣ ਲੱਗੀ, ਉਦੋਂ ਹੀ ਛੱਲੀ ਬਣਨੀ ਆ। ਇਹਦਾ ਇਹ ਇੱਕ ਪੀਰੀਅਡ ਹੁੰਦਾ ਹੈ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਜਿੰਨੇ ਦਾਣੇ ਹੋਣਗੇ ਮੱਕੀ ਛੱਲੀ 'ਚ ਬਣਨੇ ਆ, ਉਨੇ ਉਹਦੇ ਵਾਲ ਨਿਕਲਣੇ ਆ।
ਹੁੰਦੇ ਆ।
ਉਹਨੇ ਜਿੰਨੇ ਇਹ ਗਿਣਤੀ ਕੁਦਰਤ ਨੇ ਪੂਰੀ ਰੱਖੀ ਆ, ਉਹਨਾਂ ਵਾਲਾਂ ਨੂੰ ਫਿਰ ਪਰਾਗ ਕਰਨਾ ਆਪਣੇ ਨੇ, ਮੂਰਤ ਨੇ।
ਮੂਰਤ ਨੇ।
ਐਵੇਂ ਇਹੀ ਹਾਲ ਆ ਜਿੰਨੀ ਵੱਲ ਜਾਤੀ ਦੀਆਂ ਹੈਗੀਆਂ, ਉਹਨਾਂ ਦੇ ਸਾਰਿਆਂ ਦੇ ਮੇਲ ਫੀਮੇਲ ਹੁੰਦੇ ਆ। ਇਹ ਮਤਲਬ ਕੁਦਰਤ ਦਾ ਬੈਲੈਂਸ ਆ। ਕੁਦਰਤ ਨੇ ਐਸਾ ਬੈਲੈਂਸ ਬਣਾਇਆ, ਉਹਨਾਂ ਨੇ ਆਪਣੀ ਪੀੜ੍ਹੀ ਅੱਗੇ ਵਧਾਉਣੀ ਆ। ਤੇ ਉਹ ਜਿਵੇਂ ਹਾਰਮੋਨ ਬਣਦੇ ਆ, ਇਨਸਾਨ ਦੇ ਬਣਦੇ ਆ, ਪਸ਼ੂਆਂ ਦੇ ਬਣਦੇ ਆ, ਸਾਡੀ ਬਨਸਪਤੀ ਦੇ ਵਿੱਚ ਮੈਂ ਦੇਖਿਆ ਨੇੜੇ ਹੋ ਕੇ ਇੱਕ ਹਾਰਮੋਨ ਡਿਵੈਲਪ ਹੁੰਦੇ ਆ। ਉਦੋਂ ਹਾਰਮੋਨ ਜਦੋਂ ਬਣੇ ਹੋਣ, ਉਦੋਂ ਜਦੋਂ ਪਰਾਗ ਹੁੰਦਾ ਉਸ ਵਿੱਚ, ਉਹ ਸਕਸੈਸ ਹੁੰਦਾ।
ਇਨਸਾਨਾਂ ਵਾਲੇ ਰੂਪ 'ਚ ਯਾਨੀ ਕਿ ਖੇਤੀ ਆ ਗਈ।
ਮੈਂ ਕੁਦਰਤ ਨੂੰ, ਮੈਂ ਕੁਦਰਤ ਦਾ ਜਿਵੇਂ ਦੇਖੋ ਗੁਰਪ੍ਰੀਤ, ਇਨਸਾਨ ਵੀ ਇਹਨਾਂ ਚੀਜ਼ਾਂ ਚੋਂ ਲੰਘ ਕੇ ਅੱਗੇ ਆਇਆ। ਵਿਕਾਸ ਹੁੰਦਾ ਹੁੰਦਾ ਇਨਸਾਨ ਦਾ ਨਾ, ਮਤਲਬ ਇਹਨਾਂ ਬਨਸਪਤੀ ਚ ਵਿੱਚੋਂ ਪੱਥਰ ਤੋਂ ਚੱਲਿਆ ਇਨਸਾਨ, ਹੌਲੀ ਹੌਲੀ ਵਿਕਾਸ ਹੁੰਦਾ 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 ਅਸੀਂ ਅੱਜ ਇੱਥੇ ਖੜ੍ਹੇ ਹਾਂ।
ਤੇ ਜਿਵੇਂ ਹੁਣ ਤੁਸੀਂ ਔਰ ਆਪਣੀ ਗੱਲ ਕੀਤੀ ਆਪਣੇ ਨਾ ਖੇਤੀ ਦੀ, ਜਿਵੇਂ ਕੁਦਰਤੀ ਖੇਤੀ ਦੀ ਗੱਲ ਕਰਦੇ ਆ, ਵੀ ਜਿਹੜੇ ਬਾਕੀ ਕਿਸਾਨ ਆ ਜਿਹੜੇ ਮਤਲਬ ਇਸੇ ਰਵੀ ਦੇ ਨਾਲ ਪਏ ਹੋਏ ਆ, ਝੋਨਾ ਕਣਕ ਹੈ, ਝੋਨਾ ਕਣਕ, ਉਹਨਾਂ ਕਿਸਾਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਮਤਲਬ
ਮੈਸੇਜ ਤਾਂ ਗੁਰਪ੍ਰੀਤ ਇਹ ਦੇਖੋ, ਇੱਕ ਤਾਂ ਨਾ ਕਿਸਾਨਾਂ ਦੀ ਇਹ ਆਦਤ ਪੱਕ ਗਈ ਆ, ਕਿਉਂਕਿ ਪਿਛਲੇ 50-60 ਸਾਲ ਤੋਂ ਉਹਨਾਂ ਨੂੰ ਸਹੂਲਤ ਮਿਲ ਰਹੀ ਆ ਮਾਰਕੀਟਿੰਗ ਦੀ, ਕਿਉਂਕਿ ਝੋਨਾ ਸਾਡਾ ਕਾਲਾ ਵਿਕ ਜਾਣਾ, ਝੋਨਾ ਹਰਾ ਵਿਕ ਜਾਣਾ, ਝੋਨਾ ਗਿੱਲਾ ਵਿਕ ਜਾਣਾ, ਤੇ ਸਰਕਾਰ ਦੀ ਮਜਬੂਰੀ ਆ ਕਿ MSP ਦਿੱਤੀ ਵੀ ਆ। ਨੰਬਰ 2, ਰੇਹਾਂ 'ਤੇ ਸਬਸਿਡੀ ਬਹੁਤ ਜ਼ਿਆਦਾ ਆ ਰਹੀ ਆ। ਹੁਣ DAP ਦਾ ਰੇਟ ਗੱਟੇ 'ਤੇ ਲਿਖਿਆ ਹੁੰਦਾ 4200 ਰੁਪਈਆ, ਜੇ ਸਾਨੂੰ 1300 'ਚ ਮਿਲਦੀ ਆ। ਬਾਕੀ ਸਰਕਾਰ ਕੰਪਨੀ ਨੂੰ ਪੇਮੈਂਟ ਕਰਕੇ ਸਾਨੂੰ ਦੇ ਰਹੀ ਹੈ, ਸਾਨੂੰ 1300 ਮਿਲਦੀ ਹੈ, ਰੇਟ ਉਹਦਾ 4200 ਰੁਪਈਆ। ਤੇ ਬਾਕੀ ਜੋ ਲੈ ਬਿਜਲੀ ਆਉਣੀ ਆ ਜਾਂ ਹੋਰ ਵੀ ਆਉਣਾ, ਉਹਦੇ ਮੁਤਾਬਕ ਢਲ ਚੁੱਕੇ ਆ। ਬਾਕੀ ਗੁਰਪ੍ਰੀਤ, ਇਹਦੀ ਮਾਰਕੀਟ ਜਿਹੜੀ ਕਣਕ ਝੋਨੇ ਦੀ ਮਾਰਕੀਟ ਸ਼ੋਰ ਆ, ਮਾਰਕੀਟ ਹੋ ਜਾਣੀ ਆ। ਇਹਦੀ ਮਾਰਕੀਟ ਬਲਾਈਂਡ ਆ ਤੇ ਬਹੁਤ ਵੱਡੀ ਮਾਰਕੀਟ ਆ, ਪਰ ਹੈ ਬਲਾਈਂਡ, ਬਹੁਤ ਵੱਡੀ ਮਾਰਕੀਟ ਆ।
ਜਿਵੇਂ ਹੁਣ ਗੱਲ ਕਰਦੇ ਤੁਸੀਂ ਸਬਜ਼ੀਆਂ ਕੱਲੀਆਂ ਸਬਜ਼ੀਆਂ ਦੀ ਯਾਨੀ ਕਿ ਖੇਤੀ ਕਾਸਟਿੰਗ ਕਰਦੇ ਹੋ, ਇਸ ਤੋਂ ਇਲਾਵਾ ਯਾਨੀ ਕਿ ਹੋਰ ਹੀ ਬਹੁਤ ਸਾਰੇ ਜਿਵੇਂ ਅਮਰੂਦ, ਅਖਰੋਟ, ਅੰਜੀਰ, ਹਨਾ, ਕਿੱਦਾਂ ਕਿੱਦਾਂ ਜਿਹੜੇ ਫਲ ਆਪਾਂ ਬਾਹਰੋਂ ਮੰਗਾਉਂਦੇ ਹਾਂ, ਬਾਹਰਲੀਆਂ ਕੰਟਰੀਆਂ ਤੋਂ ਮੰਗਾਉਂਦੇ ਜਾਂ ਹੋਰਲੇ ਦੇਸ਼ ਆਪਣੇ ਸੂਬਿਆਂ 'ਚ ਮੰਗਾਉਂਦੇ ਹਾਂ, ਕੀ ਲੇਕਿਨ ਕੀ ਪੰਜਾਬ ਦੇ ਵਿੱਚ ਇਹ ਖੇਤੀ ਹੋ ਨਹੀਂ ਸਕਦੀ ਜੀ?
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਹਾਂ, ਬਹੁਤ ਇਹ ਵਧੀਆ ਸਵਾਲ ਕੀਤਾ ਹੈ। ਬਿਲਕੁਲ ਹੋ ਸਕਦੀ ਆ। ਇਹ ਸਾਡੀ ਧਰਤੀ ਅਨੁਕੂਲ ਹੈ ਨਾ ਫਸਲਾਂ ਦੇ, ਇਹ ਬਾਗਬਾਨੀ ਦੇ ਬਹੁਤ ਅਨੁਕੂਲ ਆ। ਇਹ ਠੀਕ ਆ ਵੀ ਅਸੀਂ ਪੰਜਾਬੀਆਂ ਨੇ ਇੱਕ ਲੇਅਰ ਬਣਾਤੀ, ਟਰੈਕਟਰ ਨਾਲ ਕੱਦੂ ਕਰ ਕਰ ਕਰਕੇ, ਕੱਦੂ ਕਰ ਕਰਕੇ ਲੇਅਰ ਬਣਾਤੀ ਪੱਕੀ। ਹੁਣ ਥੱਲੇ ਪਾਣੀ ਜਾਂਦਾ ਨਹੀਂਗਾ, ਪਾਣੀ ਵਾਸ਼ਪੀਕਰਨ ਹੋ ਕੇ ਇੱਕ ਗਵਾਰਾ ਬਣ ਜਾਂਦਾ। ਜਦੋਂ ਹਵਾ 'ਚ ਨਮੀ ਆ ਜਾਏ ਨਾ, ਫਿਰ ਜਿਵੇਂ ਬਾਗਾਂ ਨੂੰ ਪ੍ਰਭਾਵਿਤ ਕਰਦੀ ਆ, ਜਿਵੇਂ ਨਰਮੇ ਦੀ ਫਸਲ ਨੂੰ ਪ੍ਰਭਾਵਿਤ ਕਰਦੀ ਆ, ਜਾਂ ਇਹ ਕਪਾਹ ਦੀ ਫਸਲ ਨੂੰ, ਮੂੰਗੀ ਨੂੰ, ਇਹ ਜਿਹਾ ਮਾਹੌਲ ਨਾ ਜਿਹੜਾ 2 ਮਹੀਨੇ ਦਾ ਬਣਨਾ, ਇਹ ਇਹਨੂੰ ਪ੍ਰਭਾਵਿਤ ਕਰਦਾ, ਕਿਉਂਕਿ ਹਵਾ 'ਚ ਨਮੀ ਹੋ ਗਈ, ਨਮੀ ਕਰਕੇ ਜ਼ਮੀਨ ਦੀ ਫੰਗਸ ਆ, ਜ਼ਮੀਨ ਦੀ ਉੱਲੀ ਉੱਠ ਖੜਦੀ ਆ। ਸੋ ਇਹ ਜਿਹੜਾ ਤੁਹਾਡਾ ਪਹਿਲਾ ਸਵਾਲ ਸੀ ਮੂਲ, ਵੀ ਸਾਡੀ ਧਰਤੀ ਮਤਲਬ ਬਾਗਬਾਨੀ ਵਾਸਤੇ ਬਹੁਤ ਜ਼ਿਆਦਾ ਅਨੁਕੂਲ ਆ। ਬਦਕਿਸਮਤੀ ਸਾਡੀ, ਅਸੀਂ ਇਹਦੇ ਧਿਆਨ ਨਹੀਂ ਦਿੱਤਾ ਗਾ।
ਕੀ ਤੁਸੀਂ ਮਤਲਬ ਕਿ ਇਸ ਤਰ੍ਹਾਂ ਦੀ ਹੁਣ ਖੇਤੀ ਕਰ ਰਹੇ ਹੋ ਕੋਈ?
ਹਾਂ, ਮੈਂ ਬਿਲਕੁਲ ਮੇਰੇ ਬਾਗ ਲਾਇਆ ਵਾ ਘਰ, ਮੇਰੇ ਕੋਲ 8 ਕੁ ਬੂਟੇ ਹੈਗੇ ਅਮਰੂਦ ਦੇ ਆ, ਕੁਛ ਆਲੂ ਬੁਖਾਰਾ ਤੇ ਕੁਛ ਅਸੀਂ ਬੱਗੂ ਗੋਸ਼ੇ ਆ। ਅਸੀਂ ਇਹ ਡਿਵੈਲਪ ਕਰਾਂਗੇ, ਮੰਗ ਹੀ ਬਹੁਤ ਇਹਦੀ, ਹੋ ਜਾਂਦਾ ਨੋਰਮਲ ਹੋ ਜਾਂਦਾ। ਬਾਕੀ ਸਾਡੇ ਟ੍ਰੈਡੀਸ਼ਨਲ ਫਸਲਾਂ, ਪੁਰਾਣੀਆਂ ਫਸਲਾਂ, ਇਹਨਾਂ 'ਤੇ ਜਾਨਵਰ ਰਹਿੰਦੇ ਸਾਡੇ, ਜਿਹੜੀ ਸਾਡੀ ਖੇਤੀ ਦਾ ਪਲੱਸ ਪੁਆਇੰਟ ਆ।
ਹੂੰ ਹੂੰ
ਕਿਉਂਕਿ ਗੁਰਪ੍ਰੀਤ, ਅੱਜ ਮੈਂ ਤੁਹਾਨੂੰ ਯਕੀਨ ਨਾਲ ਕਹਿੰਦਾ ਵੀ ਖੇਤੀ ਨਾ ਤਾਂ ਕੀਟਾਂ ਬਿਨਾਂ ਹੋਵੇ, ਕੀਟਾਂ ਦਾ ਬਹੁਤ ਜ਼ਰੂਰੀ ਖੇਤ 'ਚ ਆਉਣਾ, ਪੰਛੀਆਂ ਦਾ ਬਹੁਤ ਜ਼ਰੂਰੀ ਆ, ਪਸ਼ੂਆਂ ਦਾ ਬਹੁਤ ਜ਼ਰੂਰੀ ਆ, ਚੂਹਿਆਂ ਦਾ ਬਹੁਤ ਜ਼ਰੂਰੀ ਆ, ਹਰ ਚੀਜ਼ ਦਾ ਖੇਤ ਨੂੰ ਲੋੜ ਆ।
ਜ਼ਰੂਰੀ ਹਾਂ, ਜ਼ਰੂਰੀ ਹਾਂ।
ਇਹ ਖੇਤੀ,
ਜਿਵੇਂ ਕਿ ਹੁਣ ਆਪਾਂ ਗੱਲ ਕਰਦੇ ਕਰਦੇ ਵਿੱਚ ਖੇਤੀ ਉਹ ਗਡੋਏ ਆ ਗਏ ਸੀ, ਗਡੋਏ ਵੀ ਖੇਤੀ ਲਈ ਬਹੁਤ।
ਹਾਂ ਹਾਂ, ਬਿਲਕੁਲ ਬਿਲਕੁਲ, ਤੁਸੀਂ ਵੱਡੀ ਗੱਲ ਕੀਤੀ ਹੈ।
ਹਾਂ,
ਗਡੋਏ ਦੇ ਇਕੱਲੇ ਨਾਲ ਨਾਲ ਹੋਰ ਪਤਾ ਨਹੀਂ ਕਿੰਨੇ ਕੁ ਜੀਅ ਆ ਜਿਹੜੇ ਹਨੇਰੇ 'ਚ ਰਹਿ ਕੇ ਸਾਡੇ ਵਾਸਤੇ ਕੰਮ ਕਰਦੇ ਦਿਨ ਰਾਤ ਦਾ।
ਜਿਹੜੇ ਅਸੀਂ ਪਹਿਲਾਂ ਰੇਹਾਂ ਨਾਲ, ਸਪਰੇਹਾਂ ਨਾਲ, ਜ਼ਹਿਰਾਂ ਨਾਲ ਅਸੀਂ ਪਹਿਲਾਂ ਉਹਨਾਂ ਨੂੰ ਮਾਰਦੇ ਹਾਂ, ਉਹ ਵਿਚਾਰੇ ਥੱਲੇ ਚਲੇ ਜਾਂਦੇ ਆ ਤੇ ਉਹ ਫੇਰ ਸਕਸੈਸ ਹੁੰਦੇ ਆ, ਫੇਰ ਅਸੀਂ ਪਾ ਦਿੰਦੇ ਆ, ਫਿਰ ਆਪਾਂ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਆ, ਉਹਨਾਂ ਵਾਸਤੇ ਮਾਹੌਲ ਦਿੰਦੇ ਆ।
ਇਹ ਜਿਵੇਂ ਹਰੀਆਂ ਸਬਜ਼ੀਆਂ ਤੁਸੀਂ ਬੀਜਦੇ ਆ ਹਨਾ, ਹਰੀ ਸਬਜ਼ੀ, ਹਰਾ ਭਰਾ ਖੇਤ ਬਣਾਉਂਦੇ, ਇਹਦੇ ਨਾਲ ਆਕਸੀਜਨ ਨੂੰ ਵੀ ਬਹੁਤ ਆਪਾਂ ਨੂੰ ਬੈਨੀਫਿਟ ਮਿਲਦਾ।
ਬਿਲਕੁਲ ਬਿਲਕੁਲ ਪੈਂਦਾ ਆਕਸੀਜਨ, ਪਰ ਕਿ ਇਹਦੀ ਮੇਰੇ ਖੇਤ ਦੀ ਆਕਸੀਜਨ ਸਮਾਜ ਨੂੰ ਜਾਂਦੀ ਆ। ਕਿਉਂ ਇਨਸਾਨ ਨੂੰ ਕੀ ਚਾਹੀਦਾ ਸ਼ਾਮ ਤੱਕ? ਚੰਗੇ ਤੰਦਰੁਸਤ ਬੰਦੇ ਨੂੰ ਸ਼ੁੱਧ ਹਵਾ, ਸ਼ੁੱਧ ਪਾਣੀ ਤੇ 400 ਗ੍ਰਾਮ 300 ਗ੍ਰਾਮ ਭੋਜਨ। ਇੰਨੇ ਬੇਸਿਕ ਲੋੜ ਇਹੀ ਆ। ਨਾ ਤਾਂ ਬੰਦੇ ਨੇ ਅੱਜ ਤੇ ਸੋਨਾ ਖਾਧਾ, ਨਾ ਅੰਦਰ ਪੈਸਾ ਗਿਆ। ਤੇ ਤਾਂਹੀਓ ਨਾ ਗੁਰਪ੍ਰੀਤ, ਸਾਡੇ ਜਦ ਪੁਰਖਿਆਂ ਨੇ, ਗੁਰੂ ਨਾਨਕ ਸਾਹਿਬ ਨੇ ਵੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਸਾਨੂੰ ਸਿਧਾਂਤ ਦਿੱਤੇ ਸੀਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉੱਤਮ ਖੇਤੀ ਮੱਧਮ ਵਪਾਰ ਨਿਖਿੱਧ ਚਾਕਰੀ ਤੇ ਭੀਖ ਦਵਾਰ।
ਤਾਂ ਧਰਤ ਮਹੱਤ ਬਾਰ।
ਹੁਣ ਮੇਰੇ ਖੇਤ ਹਜ਼ਾਰਾਂ ਜੀ ਮਤਲਬ ਜਿਹੜੇ ਹੈਗੇ, ਜਿਹੜੇ ਸਾਡੀ ਸਪੋਰਟ ਕਰਦੇ ਆ, ਜਿਹੜੇ ਆਪਣਾ ਜੀਵਨ ਨਿਰਵਾਹ ਚਲਾ ਰਹੇ ਆ।
ਤੁਹਾਡੀ ਇੱਕ ਕਿਤਾਬ ਦੇ ਵਿੱਚ ਵੀ ਜ਼ਿਕਰ ਹੋਇਆ ਸੀ ਆਪਣੇ ਕਿ ਉਹ ਗੁਰਮੀਤ ਕੌਰ ਸੀਗੀ, ਮੈਂ ਕਿਤਾਬ ਦਾ ਨਾਮ ਭੁੱਲ ਗਿਆ ਮੈਂ, ਬੱਤਾਂ ਵਾਲੀ, ਮੈਂ ਕਿਤਾਬ ਪੜ੍ਹੀ ਵੀ ਸੀ, ਉਹ 'ਤੇ ਜ਼ਿਕਰ ਕੀਤਾ ਸੀ ਤੁਹਾਡਾ।
ਹਾਂ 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 ਹਾਂ, ਮਤਲਬ ਗੁਰਮੀਤ ਕੌਰ ਬੱਤਾਂ ਵਾਲੀ, ਹਾਂ, ਉਹ ਪੰਜਾਬ ਬਚਾਉਣਾ ਆਪਾਂ ਬਚਾਉਣਾ ਪੰਜਾਬ।
ਹਾਂ, ਉਹਨੇ ਕਈ ਮਤਲਬ ਇਸ ਤਰ੍ਹਾਂ ਕੋਈ ਫੁੱਲਾਂ ਦੀ ਕਾਸ਼ਤ ਕਰ ਰਿਹਾ, ਕੋਈ ਅੰਜੀਰਾਂ ਦੀ ਕਰ ਰਿਹਾ, ਜਿਵੇਂ ਤੁਸੀਂ ਆਹ ਫਸਲਾਂ ਦੀ ਸਬਜ਼ੀ ਦੀ ਕਾਸ਼ਤ ਕਰ ਰਹੇ ਹੋ, ਉਹਦੇ ਵਿੱਚ ਕਈ ਉਹਨਾਂ ਨੇ ਜ਼ਿਕਰ ਕੀਤੇ ਗੁਰਮੀਤ ਕੌਰ ਨੇ।
ਹਾਂ ਹਾਂ ਬਿਲਕੁਲ, ਹਾਂ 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 ਬਿਲਕੁਲ ਬਿਲਕੁਲ ਲਿਖੋ,
ਤੇ ਉਹਨਾਂ ਨੇ ਵਿੱਚ ਮੈਂ ਕਿਤਾਬ ਪੜ੍ਹੀ, ਉਹਨੇ ਪਾਣੀ ਦੀ ਬਚਾਅ ਬਾਰੇ, ਰੁੱਖਾਂ ਬਾਰੇ ਬਹੁਤ ਸਾਰਾ ਲਿਖਿਆ, ਲੋਕਾਂ ਨੂੰ ਲਾਹਨਤਾਂ ਵੀ ਪਾਈਆਂ ਉਹਨੇ।
ਬਿਲਕੁਲ ਬਿਲਕੁਲ। ਗੁਰਪ੍ਰੀਤ, ਅਸੀਂ ਇਸ ਮੱਕੀ ਨੂੰ ਦੋ ਪਾਣੀ ਲਾਏ ਆ, ਇੱਕ ਪਾਣੀ ਉਗਾਉਣ ਮੌਕੇ, ਦੋ ਪਾਣੀ ਬਾਅਦ ਚ। ਅਸੀਂ ਪਾਣੀ ਲਾਉਂਦੇ ਨਹੀਂਗੇ ਕਿਉਂਕਿ ਹਰ ਫਸਲ ਪਾਣੀ ਮੰਗਦੀ ਆ। ਅਸੀਂ ਬਿਨਾਂ ਸੋਚੇ ਕਿਉਂਕਿ ਬਿਜਲੀ ਮੁਫਤ ਆ ਲਾਈ ਜਾਂਦੇ ਆ। ਹੁਣ ਸਾਡੇ ਕੋਲੇ, ਸਾਡੇ ਦੋਨਾਂ ਭਰਾਵਾਂ ਕੋਲੇ ਇੱਥੇ ਤਕਰੀਬਨ ਸਾਡੇ ਕੋਲੇ 9 ਕਿੱਲੇ ਆ। ਮੈਂ ਆਪਦੇ ਹਿੱਸੇ ਜਿਹੜੇ ਹੈਗੇ ਮੇਰੇ 4.75 ਕਿੱਲੇ, ਮੈਂ ਆਪਦੇ ਖੇਤ ਝੋਨਾ ਨਹੀਂ ਲਾਇਆ। ਹਾਲਾਂਕਿ ਸਾਡੇ ਦੋ ਮੋਟਰਾਂ, ਦੋ ਕਨੈਕਸ਼ਨ ਆ, ਆਪਦੇ ਹਿੱਸੇ ਝੋਨਾ ਨਹੀਂ ਲਾਉਣਾ। ਝੋਨੇ ਦਾ ਬਾਈਕਾਟ ਆ, ਝੋਨਾ ਅੱਤਵਾਦੀ ਪੰਜਾਬ ਦਾ, ਝੋਨਾ ਸਾਡੇ ਬੱਚਿਆਂ ਦਾ ਵੈਰੀ ਆ, ਮੈਂ ਨਹੀਂ ਲਾਉਣਾ।
ਫਿਰ ਜਿਹੜੀ ਸਬਜ਼ੀ ਤੁਸੀਂ ਵੇਚਦੇ ਆ ਲੋਕਾਂ 'ਚ, ਮਤਲਬ ਮੈਂ ਫਿਰ ਦੁਬਾਰਾ ਸਵਾਲ ਉੱਥੇ ਹੈਗਾ, ਮੁਨਾਫਾ ਯਾਨੀ ਕਿ ਵੀ ਖਰਚੇ ਕੱਢ ਕੇ ਹੋ ਸਕਦਾ?
ਹਾਂ, ਅੱਜ ਮਤਲਬ ਮੁਨਾਫਾ ਗੁਰਪ੍ਰੀਤ ਇਹ 'ਚ ਤਾਂ ਹੈ ਜਿੰਨਾ ਅਸੀਂ ਚੀਜ਼ ਨੂੰ ਪ੍ਰੋਸੈਸ ਕਰ ਲਾਂਗੇ, ਸਮਝੇ, ਪ੍ਰੋਸੈਸ ਜਿੰਨਾ ਪ੍ਰੋਸੈਸ ਕਰ ਲਾਂਗੇ ਉਨੇ ਪਰਿਵਾਰ ਦੀ ਇਨਵੋਲਵਮੈਂਟ ਜ਼ਿਆਦਾ ਹੋਊ ਇਹਦੇ ਵਿੱਚ, ਪਰਿਵਾਰ ਦੀ ਸ਼ਮੂਲੀਅਤ ਜ਼ਿਆਦਾ ਹੋਊਗੀ, ਹੈ ਨਾ। ਜਿਵੇਂ ਆਹ ਮਿਰਚ ਖੜੀ ਆਪਣੀ, ਕਿੱਥੇ ਹਰੀ ਮਿਰਚ ਵੇਚਣੀ, ਕਿੱਥੇ ਇਹਦਾ ਅਚਾਰ ਬਣਾ ਕੇ, ਕਿੱਥੇ ਇਹਦੀ ਚਟਨੀ ਬਣਾ ਕੇ, ਜਿਵੇਂ ਛੱਲੀਆਂ ਹੈ, ਕਿੱਥੇ ਇਹਦੇ ਮਤਲਬ ਛੱਲੀਆਂ ਵੇਚਣੀਆਂ ਜਾਂ ਇਹਦਾ ਕੀ ਅਸੀਂ ਬਣਾ ਸਕਦੇ ਹਾਂ, ਜਾਂ ਜਿਹੜੇ ਉਹ ਜੇ ਗੰਨਾ ਹੈ, ਗੰਨੇ ਤੋਂ ਅਸੀਂ ਕੀ ਸ਼ਹਿਦ ਬਣਾ ਸਕਦੇ ਹਾਂ। ਪ੍ਰੋਸੈਸਿੰਗ ਵਾਲੇ ਪਾਸੇ ਆ ਕੇ ਮੁਨਾਫਾ ਹੀ ਮੁਨਾਫਾ ਹੈ ਤੇ ਟੀਮ ਦਾ ਕੰਮ ਹੈ, ਟੀਮ ਭਾਵੇਂ ਘਰ ਦੀ ਹੋਵੇ।
ਸਾਲ ਦਾ ਕਿੰਨਾ ਕਮਾ ਲੈਂਦੇ ਹੋ, ਕਿੰਨੇ ਲੱਖ ਕਮਾਈ ਕਰ ਸਕਦੇ ਹੋ?
ਅਸੀਂ ਤਕਰੀਬਨ ਜਾ ਹੀ ਵੜਦੇ ਹਾਂ 12-15 ਲੱਖ ਰੁਪਏ ਨੂੰ, ਪਰ ਖਰਚੇ ਅੱਜ ਸਾਡੇ ਜ਼ਿਆਦਾ, ਕਿਉਂ ਸਾਡਾ 2000 ਰੁਪਏ ਰੋਜ਼ ਦਾ ਖਰਚਾ ਹੈ ਜਿਹੜਾ ਮਤਲਬ ਅਸੀਂ ਸਾਡੇ ਵਰਕਰ ਕਹਾ, ਮੈਂ ਲੇਬਰ ਨਹੀਂ ਵਰਕਰ ਆ। ਤੇ ਕਿਤੇ ਨਾ ਕਿਤੇ ਮੈਂ ਇਹ ਸਮਝਦਾ ਜਿਹੜੀ ਉਹ ਕਿਤਾਬ ਦੇ ਵਿੱਚ ਗੁਰਮੀਤ ਕੌਰ ਨੇ ਵਰਣਨ ਕੀਤੇ ਨੇ ਸਾਂਝੀ ਖੇਤੀ ਦਾ, ਅਸੀਂ ਉਹ ਕੰਸੈਪਟ ਕਰਨਾ ਚਾਹੁੰਦੇ ਹਾਂ।
ਸਾਂਝੀ ਖੇਤੀ।
ਇਹ ਧਰਤੀ ਮਾਂ ਚੋਂ ਜਿੰਨਾ ਮਰਜ਼ੀ ਕੱਢ ਲਓ, ਇਹ 'ਚ ਟੀਮ ਦੀ ਲੋੜ ਹੈ।
ਅਸੀਂ ਚਾਹੁੰਦੇ ਵੀ ਸਾਡੇ ਖੇਤ 'ਚ ਵਰਕਰ ਕੰਮ ਕਰਨ, ਵੀ ਉਹ ਝੋਲੀਆਂ ਭਰ ਕੇ ਲਿਜਾਣ ਧਰਤੀ ਮਾਂ ਤੋਂ, ਅਸੀਂ ਵੀ ਖਾਈਏ, ਸਭ ਖਾਣ ਰਲ ਮਿਲ ਕੇ। ਤੇ ਇੱਕ ਸਮਰਪਿਤ ਭਾਵਨਾ ਨਾਲ, ਇੱਕ ਮਤਲਬ ਕਿਵੇਂ ਅਹਿਦ ਕਰਕੇ ਵੀ ਇਹ ਪੰਜਾਬ ਸਾਡਾ ਹੈ। ਕਿਉਂਕਿ ਬਾਹਰ ਜਾ ਕੇ ਵੀ ਤਾਂ ਅਸੀਂ ਖੇਤਾਂ 'ਚ ਹੀ ਕੰਮ ਕਰਦੇ ਕੈਨੇਡਾ ਅਮਰੀਕਾ ਜਾ ਕੇ। ਇੱਥੇ ਬਹੁਤ ਓਪਰਚੁਨਿਟੀ ਪਈ ਆ, ਬਹੁਤ ਜ਼ਿਆਦਾ ਇੱਥੇ ਸਪੇਸ ਪਈ ਆ, ਲੋੜ ਆ ਥੋੜ੍ਹਾ ਜਿਹਾ ਆਪਣਾ ਦਾਇਰਾ ਵਧਾਉਣ ਦੀ।
ਕਿੱਲੇ ਦਾ 15 ਲੱਖ ਕਮਾਉਂਦੇ ਕਿ ਇੱਕ ਚਾਰ ਪੰਜ?
ਨਹੀਂ, 4-5 ਕਿੱਲਿਆਂ ਦਾ ਅੱਜ ਤੇ, ਕਿਉਂਕਿ ਅੱਜ ਥੋੜ੍ਹਾ ਜਿਹਾ ਅਸੀਂ ਹੈਗੇ ਆ ਕਿੱਲੇ ਤੋਂ ਮਤਲਬ ਕਈ ਫਸਲਾਂ ਸਾਨੂੰ 5 ਲੱਖ ਵੀ ਦੇ ਜਾਂਦੇ ਕਿੱਲਾ, ਜੋ ਮਤਲਬ ਸੀਜ਼ਨ ਆ ਜਾਂਦਾ, ਪਰ ਇਹ ਖਰਚੇ ਗੁਰਪ
ਤੁਹਾਡੀ ਗੱਲ ਕਹਿਣ ਨਾਲ ਮੇਰਾ ਸਵਾਲ ਇਹ ਆ ਵੀ, ਪੁੱਛਣ ਦਾ ਮਤਲਬ ਇਹ ਆ ਵੀ ਕੱਲ ਨੂੰ ਕਿਸਾਨ, ਮਤਲਬ ਤੁਸੀਂ ਕਿੰਨੀ ਇਨਕਮ ਬਣਾ ਰਹੇ ਹੋ, ਕਿੰਨਾ ਤੁਸੀਂ ਸੋਰਸ ਕੱਢ ਰਹੇ ਹੋ, ਖਰਚਾ ਕੱਢ ਕੇ, ਕੱਲ ਨੂੰ ਕਿਸਾਨ ਵੀ ਇਸ ਖੇਤਰ ਲਈ, ਹਾਂ ਵੀ ਨਹੀਂ, ਇਸ ਕਰਕੇ ਸਵਾਲ ਦੁਬਾਰਾ ਪੁੱਛ ਰਿਹਾ ਮੈਂ।
ਬਿਲਕੁਲ ਕਿਸਾਨ ਆਵੇ, ਪਰ ਉਹ ਕਿਸਾਨ ਆਵੇ ਜਿਹੜੀ ਘਰੇ ਸਹਿਮਤੀ ਲੈ ਕੇ, ਘਰ ਦੀ ਹਾਜ਼ਰੀ ਲੈ ਕੇ, ਘਰ ਦੀ ਟੀਮ ਲੈ ਕੇ। ਫਿਰ ਮੈਂ ਕਹਿੰਦਾ ਟੀਮ ਲੈ ਕੇ ਘਰ ਦੀ, ਕਿਉਂਕਿ ਅਸੀਂ ਕਣਕ ਨਹੀਂ ਵੇਚਣੀ ਗੁਰਪ੍ਰੀਤ, ਅਸੀਂ ਕਣਕ ਦੀ ਘਰੇ ਸੇਵੀਆਂ ਬਣਾਵਾਂਗੇ, ਕਣਕ ਦਾ ਦਲੀਆ ਬਣਾਵਾਂਗੇ, ਕਣਕ ਦੇ ਅਸੀਂ ਬਿਸਕੁਟ ਬਣਾਵਾਂਗੇ। ਤੁਸੀਂ ਭਾਵੇਂ ਕਿੱਲੇ 'ਚੋਂ 10 ਲੱਖ ਰੁਪਈਆ ਬਣਾ ਲਓ। ਇਹ ਟੀਮ ਦੀ ਗੱਲ ਆ, ਟੀਮ ਲੈ ਕੇ ਆਓ ਜਿਹਦੇ ਪਰਿਵਾਰ ਦੇ ਵਿੱਚ ਸਹਿਮਤੀ ਆ ਨਾ, ਜਿੰਨਾ ਮਰਜ਼ੀ ਪੈਸਾ ਬਣਾ ਲਓ। ਮੇਰੀ ਇਹ ਮੈਂ ਸ਼ੋਰਟੀ ਮੈਂ ਦੇਵਾਂਗਾ, ਮੇਰੀ ਗੱਲ ਸਮਝ ਗਏ ਨਾ?
ਹੂੰ ਹੂੰ
ਅਸੀਂ ਉਹ ਚੀਜ਼ ਬੀਜੀਏ ਜਿਹਨੂੰ ਪ੍ਰੋਸੈਸ ਕਰਕੇ ਵੇਚੀਏ, ਉਹਦੇ ਵਾਸਤੇ ਟੀਮ ਦੀ ਬੜੀ ਲੋੜ ਆ। ਪਰ
ਅੱਛਾ, ਜੇ ਇੱਕ ਕਿਸਾਨ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਜਿਹੜੀ ਆਪਣੀ ਪ੍ਰੈਕਟੀਕਲ ਤੁਸੀਂ ਮਤਲਬ ਖੇਤੀ ਕਰ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂ ਬਿਲਕੁਲ, ਜਦੋਂ ਵੀ ਕਿਸਾਨ ਆਵੇ ਮੈਨੂੰ ਫੋਨ ਕਰਕੇ ਆਵੇ, ਮੈਂ ਫੋਨ ਨੰਬਰ ਤੁਹਾਨੂੰ ਕਹੋਗੇ ਤਾਂ ਲਿਖਾ ਸਕਦਾ ਮੈਂ।
ਬੋਲ ਦਿਓ ਕੈਮਰੇ ਵਿੱਚ।
99144 44937, ਚਮਕੌਰ ਸਿੰਘ ਘੋਲੀਆ, ਜ਼ਿਲ੍ਹਾ ਮੋਗਾ, 9914444937। ਆਪਣੇ ਖੇਤ ਪ੍ਰੈਕਟੀਕਲ ਇੱਕ ਤਾਂ ਹੁੰਦਾ ਨਾ ਗੱਲਾਂ ਬਾਤਾਂ, ਕਿਵੇਂ ਅਸੀਂ ਗੁਆਰੇ ਦੇ ਵਿੱਚ ਹਲਦੀ ਬੀਜੀ ਆ, ਕਿਵੇਂ ਦੇਸੀ ਟਿੰਡੋ ਦੇ ਵਿੱਚ ਹਲਦੀ ਬੀਜੀ ਆ, ਕਿਵੇਂ ਅਸੀਂ ਮਤਲਬ ਕੱਦੂਆਂ ਦੇ ਵਿੱਚ ਗੰਨਾ ਲਾਇਆ ਜਿਹੜਾ ਆਮ ਗੰਨੇ ਨਾਲੋਂ ਵਧੀਆ, ਕਿਵੇਂ ਅਸੀਂ ਭਿੰਡੀਆਂ ਦੇ ਵਿੱਚ ਪਾਲਕ ਬੀਜੀ ਆ, ਹੈਂ, ਕਿਵੇਂ ਅਸੀਂ ਅਰਬੀ 'ਚ ਧਨੀਆ ਲਾਇਆ ਸੀਗਾ। ਜਿਹੜੀਆਂ ਫਸਲਾਂ ਇੱਕ ਦੂਜੇ ਨੂੰ ਸਪੋਰਟ ਕਰਦੀਆਂ, ਇਹ ਗੁਰਪ੍ਰੀਤ ਇਹ ਗੱਲਾਂ ਕਿਤਾਬਾਂ 'ਚ ਨਹੀਂ, ਇਹ ਮਤਲਬ ਸਿੱਖਣੀਆਂ ਪੈਂਦੀਆਂ ਖੇਤ ਦੇ ਵਿੱਚ।
ਸੁਪਨਾ ਕੀ ਹੈ ਜ਼ਿੰਦਗੀ ਦਾ, ਸੁਪਨਾ ਕੀ ਹੈ?
ਸੁਪਨਾ ਇਹ ਆ ਵੀ ਸਾਡਾ ਪੰਜਾਬ ਮੁੜ ਰੰਗਲਾ ਬਣੇ, ਸਾਡੇ ਪੰਜਾਬ ਦੀ ਇਨਕਮ ਇੰਨੀ ਹੋਵੇ ਵੀ ਇੱਥੇ ਲੋਕ ਕੈਨੇਡਾ ਅਮਰੀਕਾ ਤੇ ਨੌਕਰੀ ਕਰਨ ਆਉਣ, ਮੇਰਾ ਪੰਜਾਬ ਸਕਸੈਸ ਹੋਵੇ। ਇਹ ਮਨ ਸੁਪਨਾ ਵੀ ਸਾਡੇ ਕੁਦਰਤ ਨੇ, ਗੁਰੂ ਨਾਨਕ ਸਾਹਿਬ ਨੇ ਜੋ ਸਾਨੂੰ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਨੂੰ ਅਸੀਂ ਪ੍ਰਫੁੱਲਤ ਦੇਖਣਾ ਚਾਹੁੰਦੇ ਹਾਂ। ਇਹ ਪੰਜਾਬ ਨੂੰ ਮੁੜ ਹਰਿਆ ਭਰਿਆ ਦੇਖਣਾ ਚਾਹੁੰਦੇ ਹਾਂ। ਜਿਹੜਾ ਪੰਜਾਬ ਦਾ ਨਾਂ ਸੀਗਾ ਗੁਰਪ੍ਰੀਤ 70 ਤੋਂ ਪਹਿਲਾਂ, 1970 ਤੋਂ ਪਹਿਲਾਂ ਪੰਜਾਬ ਇੱਕ ਨੰਬਰ 'ਤੇ ਸੀ ਐਜੂਕੇਸ਼ਨ 'ਚ, ਇੱਕ ਨੰਬਰ 'ਤੇ ਸੀ ਖੇਡਾਂ ਦੇ ਵਿੱਚ, ਇੱਕ ਨੰਬਰ 'ਤੇ ਸੀ ਇਹ ਮਹਿਮਾਨ ਨਵਾਜ਼ੀ ਦੇ ਵਿੱਚ, ਸੋਹਣੇ ਸੁਨੱਖੇ ਉੱਚੇ ਲੰਮੇ ਗੱਭਰੂ ਸੀਗੇ।
ਹੂੰ ਉੱਚੇ ਲੰਮੇ ਗੱਭਰੂ,
ਅੱਜ ਅਸੀਂ ਕਿੱਥੇ ਖੜ੍ਹੇ ਹਾਂ? ਅੱਜ ਅਸੀਂ ਸਾਡੀ ਅਗਲੀ ਪੀੜ੍ਹੀ ਪੈਦਾ ਕਰਨ ਦੇ ਸਾਡੇ ਬੱਚਿਆਂ 'ਚ ਲੱਛਣ ਨਹੀਂ ਗੇ ਜਿਹੜੇ ਅਗਲੀ ਪੀੜ੍ਹੀ ਵਧਾ ਲਈਏ।
ਲੱਛਣ ਨਹੀਂ ਗਏ।
ਮੈਂ ਚਾਹੁੰਦਾ ਵੀ ਪੰਜਾਬ ਉੱਥੇ ਲੈ ਕੇ ਜਾਈਏ, ਕਿਵੇਂ ਲੈ ਕੇ ਜਾਈਏ? ਇਹ ਆਪ ਦੀ ਜਿਹੜੇ ਸੁਣ ਰਹੇ ਉਹਨਾਂ ਦੀ NRI ਨੂੰ ਸਪੈਸ਼ਲ ਬੇਨਤੀ ਕਰਦਾ, ਆਓ ਆਪਾਂ ਬੈਠ ਕੇ 5-4 ਸਾਲ ਦੀ ਇੱਕ ਪਲਾਨਿੰਗ ਕਰੀਏ। ਇਹ ਪੰਜਾਬ ਸਾਡਾ ਹੈ, ਇਹ ਪੰਜਾਬ ਪਾਣੀ ਸਾਡਾ ਹੈ, ਇਹ ਧਰਤੀ ਸਾਡੀ ਆ। ਜੇ ਆਪਾਂ ਨਾ ਕੰਮ ਕੀਤਾ ਗੁਰਪ੍ਰੀਤ, ਜੇ NRI ਨੇ ਨਾ ਆਪਣੇ ਵਾਸਤੇ ਨਾ ਕੰਮ ਕੀਤਾ, ਇੱਥੇ ਸਪੇਸ ਦੇਵਾਂਗੇ ਆਪਾਂ ਬਾਹਰਲੇ ਬੰਦਿਆਂ ਵਾਸਤੇ, ਭਾਵੇਂ ਉਹ ਯੂਪੀ ਬਿਹਾਰ ਤੋਂ ਆਉਣ, ਭਾਵੇਂ ਉਹ ਕੰਪਨੀਆਂ ਆਉਣ।
ਤੇ ਸੋ ਅੱਜ ਮਿਲ ਕੇ ਮੈਂ ਤੁਹਾਡੇ ਇੱਕ ਮੈਂ ਚੈਲੰਜ ਕਰਦਾ, ਵੰਗਾਰ ਕਰਦਾ, ਪਹਿਲਾਂ ਮੇਰਾ ਖੇਤ ਵੇਖੋ, ਆਓ ਬੈਠੀਏ ਆਪਾਂ, ਇਹ ਧਰਤੀ ਨੂੰ, ਇਹ ਪਾਣੀ ਨੂੰ ਆਪਾਂ ਬਚਾਈਏ, ਇਹ ਮੁੜ ਰੰਗਲਾ ਪੰਜਾਬ ਬਣਾਈਏ। ਇੱਥੇ ਮੋਰ ਬੋਲਣ, ਇੱਥੇ ਬਗਲੇ ਬੋਲਣ, ਇੱਥੇ ਤੋਤੇ ਬੋਲਣ, ਜਿਹੜੇ ਸਾਡੀ ਖੁਸ਼ੀਆਂ ਨੂੰ ਹੋਰ ਵਾਧਾ ਕਰਨ। ਮੈਂ ਇਹ ਤੁਹਾਡੇ ਰਾਹੀਂ ਇਹ ਸਭ ਨੂੰ ਮੈਸੇਜ ਦੇਣਾ ਚਾਹੁੰਦਾ।
ਸੋ ਇਹ ਸੀ ਸਾਡੇ ਨਾਲ ਚਮਕੌਰ ਸਿੰਘ ਘੋਲੀਆ, ਜ਼ਿਲ੍ਹਾ ਮੋਗੇ ਦੇ ਪਿੰਡ ਦੇ ਨੇ। ਇਹਨਾਂ ਨੇ ਜਿਹੜੀ ਪ੍ਰੈਕਟੀਕਲ ਸਾਨੂੰ ਖੇਤੀ ਦਿਖਾਈ, ਖੁਦ ਅਸੀਂ ਖੇਤੀ ਦੇ ਵਿੱਚ ਜਾ ਕੇ ਦੇਖਿਆ ਤਾਂ ਮਨ ਨੂੰ ਬਹੁਤ ਖੁਸ਼ੀ ਮਿਲੀ। ਤੇ ਔਰ ਇਹਨਾਂ ਨੇ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਸਾਡੇ NRI ਭਰਾ ਬੈਠੇ ਨੇ, ਉਹਨਾਂ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਇੱਕ ਵਾਰ ਜ਼ਰੂਰ ਪੰਜਾਬ ਆ ਕੇ ਦੁਬਾਰਾ ਜਿਹੜੀ ਖੇਤੀ ਆਪਣੀ ਉਹਨੂੰ ਮੁੜ ਸੁਰਜੀਤ ਕਰਕੇ ਜਿਹੜੀ ਪਹਿਲਾਂ ਵਾਂਗ ਜਿਹੜੀ ਖੇਤੀ ਚੱਲਦੀ ਸੀ, ਜਿਹਨਾਂ ਨੇ ਦੱਸਿਆ ਵੀ ਇੱਕ ਫਸਲ ਦੇ ਵਿੱਚ ਕਿੰਨੀ ਕਿੰਨੀਆਂ ਫਸਲਾਂ ਦੀ ਆਪਾਂ ਕਾਸ਼ਤ ਕਰ ਸਕਦੇ ਹਾਂ। ਮੈਂ ਗੁਰਪ੍ਰੀਤ ਸਿੰਘ ਔਲਖ, ਮੇਰੇ ਨਾਲ ਮੇਰੇ ਸਹਿਯੋਗੀ ਕੈਮਰਾਮੈਨ ਹਨੀ ਸੰਧੂ ਦੀ ਵਿਸ਼ੇਸ਼ ਰਿਪੋਰਟ।